ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣੋਗੇ। ਅੱਜ ਮੇਰੇ ਵਿਆਹ ਦੀ ਪਹਿਲੀ ਰਾਤ ਸੀ ਅਤੇ ਮੇਰਾ ਦਿਲ ਹੀ ਨਹੀਂ ਕਰ ਰਿਹਾ ਸੀ ਕਿ ਮੈਂ ਆਪਣੀ ਦੁਲਹਨ ਦੇ ਕੋਲ ਜਾਵਾਂ, ਜੋ ਨਾ ਜਾਣੇ ਕਿੰਨੀ ਦੇਰ ਤੋਂ ਵਿਆਹ ਦੇ ਬਾਅਦ ਸਜ ਧਜ ਕੇ ਕਮਰੇ ਵਿੱਚ ਬੈਠੀ ਮੇਰਾ ਇੰਤਜ਼ਾਰ ਕਰ ਰਹੀ ਸੀ। ਮੇਰੀ ਉਮਰ ਛੱਬੀ ਸਾਲ ਸੀ ਅਤੇ ਇਸ ਉਮਰ ਵਿੱਚ ਹਰ ਲੜਕੇ ਦੀ ਇੱਛਾ ਹੁੰਦੀ ਹੈ ਕਿ ਉਸ ਦਾ ਵਿਆਹ ਹੋ ਜਾਵੇ ਅਤੇ ਅੱਜ ਮੇਰਾ ਵਿਆਹ ਹੋ ਚੁੱਕਿਆ ਸੀ। ਮੇਰੇ ਘਰ ਵਿੱਚ ਵਿਆਹ ਦਾ ਬਸ ਇੱਕ ਛੋਟਾ ਜਿਹਾ ਫੰਕਸ਼ਨ ਰੱਖਿਆ ਗਿਆ ਸੀ। ਲਾਈਟਾਂ ਲਗਾ ਕੇ ਘਰ ਨੂੰ ਸਜਾਇਆ ਗਿਆ ਤਾਂ ਕਿ ਇਹ ਮਹਿਸੂਸ ਹੋ ਸਕੇ ਕਿ ਘਰ ਵਿੱਚ ਕੋਈ ਖੁਸ਼ੀ ਦਾ ਮਾਹੌਲ ਚੱਲ ਰਿਹਾ ਹੈ। ਇਹ ਘਰ ਮੇਰਾ ਨਹੀਂ ਸੀ, ਮੇਰੀ ਮਾਸੀ ਦਾ ਘਰ ਸੀ। ਉਸ ਦੇ ਪਤੀ ਦੀ ਕਾਫੀ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ ਅਤੇ ਮੇਰੀ ਮਾਸੀ ਇਕੱਲੀ ਸੀ ਤੇ ਮੈਂ ਵੀ ਇਕੱਲਾ ਸੀ। ਇਸ ਲਈ ਮਾਸੀ ਨੇ ਮੈਨੂੰ ਕਿਹਾ ਕਿ ਤੂੰ ਮੇਰਾ ਬੇਟਾ ਬਣ ਕੇ ਰਹਿ, ਮੇਰਾ ਕੋਈ ਬੇਟਾ ਨਹੀਂ ਹੈ। ਮਾਸੀ ਮੇਰੀ ਮਾਂ ਦੀ ਸਹੇਲੀ ਸੀ ਅਤੇ ਸਕੀਆਂ ਭੈਣਾਂ ਦੀ ਤਰ੍ਹਾਂ ਦੋਨਾਂ ਦਾ ਪਿਆਰ ਸੀ। ਇੱਕ ਹੀ ਮੁਹੱਲੇ ਵਿੱਚ ਰਹਿੰਦੀਆਂ ਸਨ, ਇਕੱਠੀਆਂ ਖੇਡ ਕੇ ਤੇ ਇਕੱਠੀਆਂ ਪੜ੍ਹੀਆਂ ਤੇ ਵੱਡੀਆਂ ਹੋਈਆਂ ਸੀ ਅਤੇ ਇਹ ਸਾਥ ਉਹਨਾਂ ਦਾ ਮਰਦੇ ਦਮ ਤੱਕ ਨਹੀਂ ਛੁੱਟਿਆ ਸੀ। ਮੇਰੀ ਮਾਂ ਦੇ ਜਾਣ ਤੋਂ ਬਾਅਦ ਮੇਰੀ ਮਾਂ ਦੀ ਇਹ ਸਹੇਲੀ ਮੈਨੂੰ ਬਹੁਤ ਪਿਆਰ ਕਰਦੀ ਸੀ ਅਤੇ ਮੈਨੂੰ ਉਹ ਸਕੀ ਮਾਂ ਜਿਹੀ ਲੱਗਦੀ ਸੀ। ਉਹਨਾਂ ਨੇ ਕਿਹਾ ਕਿ ਤੂੰ ਮੇਰਾ ਬੇਟਾ ਬਣ ਕੇ ਰਹਿ ਮੇਰੇ ਕੋਲ। ਮੈਨੂੰ ਵੀ ਇੱਕ ਘਰ ਦੀ ਜ਼ਰੂਰਤ ਸੀ ਅਤੇ ਮਾਸੀ ਨੂੰ ਇੱਕ ਸਹਾਰੇ ਦੀ ਜ਼ਰੂਰਤ ਸੀ। ਇਸ ਲਈ ਮੈਂ ਬਿਨਾਂ ਝਿਜਕ ਉਹਨਾਂ ਦੇ ਘਰ ਵਿੱਚ ਰਹਿਣ ਦੇ ਲਈ ਆ ਗਿਆ। ਮੈਂ ਪਿਛਲੇ ਤਿੰਨ ਸਾਲ ਤੋਂ ਇਸ ਘਰ ਵਿੱਚ ਰਹਿ ਰਿਹਾ ਸੀ। ਇੱਥੇ ਮੇਰੀ ਮਾਸੀ ਅਤੇ ਉਹਨਾਂ ਦੀ ਛੋਟੀ ਬੇਟੀ ਰਹਿੰਦੀ ਸੀ। ਤਿੰਨ ਸਾਲ ਪਹਿਲਾਂ ਮਾਸੀ ਦੀ ਬੇਟੀ ਦੀ ਉਮਰ ਬਾਰਾਂ ਸਾਲ ਦੀ ਸੀ ਅਤੇ ਮੈਂ ਉਸ ਨੂੰ ਬੱਚਿਆਂ ਦੀ ਤਰ੍ਹਾਂ ਸਮਝਦਾ ਸੀ, ਪਰ ਉਹ ਬਾਰਾਂ ਸਾਲ ਦੀ ਬੱਚੀ ਅੱਜ ਪੰਦਰਾਂ ਸਾਲ ਦੀ ਹੋ ਕੇ ਮੇਰੀ ਦੁਲਹਨ ਦੇ ਰੂਪ ਵਿੱਚ ਮੇਰੇ ਕਮਰੇ ਵਿੱਚ ਬੈਠੀ ਹੋਈ ਸੀ। ਇਹ ਕਮਰਾ ਜੋ ਮਾਸੀ ਨੇ ਇਸ ਘਰ ਵਿੱਚ ਮੇਰੇ ਨਾਮ ਤੇ ਰੱਖਿਆ ਸੀ ਅਤੇ ਮੈਂ ਤਿੰਨ ਸਾਲ ਤੋਂ ਇਸ ਕਮਰੇ ਵਿੱਚ ਰਹਿੰਦਾ ਸੀ, ਪਰ ਮੈਂ ਕਦੇ ਵੀ ਇਹ ਨਹੀਂ ਸੋਚਿਆ ਸੀ ਕਿ ਮੇਰਾ ਵਿਆਹ ਮੇਰੀ ਮਾਸੀ ਦੀ ਪੰਦਰਾਂ ਸਾਲ ਦੀ ਬੇਟੀ ਨਾਲ ਹੋ ਜਾਵੇਗਾ। ਉਹ ਅੰਦਰ ਕਮਰੇ ਵਿੱਚ ਬੈਠੀ ਹੋਈ ਸੀ ਅਤੇ ਮੈਂ ਬਾਹਰ ਟੀਵੀ ਹਾਲ ਵਿੱਚ ਸੋਫੇ ਤੇ ਬੈਠਿਆ ਹੋਇਆ ਸੀ। ਮਾਸੀ ਸ਼ਾਇਦ ਸੌਣ ਦੇ ਲਈ ਚਲੀ ਗਈ ਸੀ ਅਤੇ ਜੋ ਥੋੜੇ ਬਹੁਤੇ ਮਹਿਮਾਨ ਆਏ ਸਨ ਉਹ ਵੀ ਵਾਪਸ ਘਰ ਚਲੇ ਗਏ ਸੀ, ਪਰ ਮੈਂ ਕਨਫਿਊਜ਼ ਸੀ ਕਿ ਮੈਂ ਕਮਰੇ ਵਿੱਚ ਜਾਵਾਂ ਜਾਂ ਨਾ ਜਾਵਾਂ। ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ ਕਿ ਮੈਂ ਇੱਕ ਪੰਦਰਾਂ ਸਾਲ ਦੀ ਲੜਕੀ ਦੇ ਨਾਲ ਪਤੀ ਪਤਨੀ ਦਾ ਰਿਸ਼ਤਾ ਕਿਵੇਂ ਨਿਭਾਊਂਗਾ। ਮੈਨੂੰ ਸੋਚਦੇ ਹੋਏ ਅਜੀਬ ਲੱਗ ਰਿਹਾ ਸੀ ਕਿਉਂਕਿ ਉਹ ਜਿਵੇਂ ਵੀ ਸੀ ਅੱਜ ਬਹੁਤ ਹੀ ਘੱਟ ਉਮਰ ਦੀ ਸੀ ਅਤੇ ਛੋਟੀ ਸੀ। ਮੈਂ ਬਸ ਆਪਣੇ ਮਾਸੀ ਦੇ ਕਹਿਣ ਤੇ ਵਿਆਹ ਕਰਵਾਇਆ ਸੀ। ਹਾਂ, ਜੇਕਰ ਰਾਗਨੀ ਥੋੜੀ ਵੱਡੀ ਹੁੰਦੀ, ਉਹ ਪੰਦਰਾਂ ਦੀ ਜਗ੍ਹਾ ਅਠਾਰਾਂ ਜਾਂ ਵੀਹ ਸਾਲ ਦੀ ਹੁੰਦੀ, ਤਾਂ ਫਿਰ ਵੀ ਮੈਂ ਵਿਆਹ ਤੋਂ ਖੁਸ਼ ਹੋ ਜਾਂਦਾ, ਕਿਉਂਕਿ ਉਹ ਬਹੁਤ ਹੀ ਪਿਆਰੀ ਲੜਕੀ ਸੀ ਅਤੇ ਮੈਨੂੰ ਉਸ ਨਾਲ ਵਿਆਹ ਕਰਨ ਤੇ ਕੋਈ ਇਤਰਾਜ਼ ਨਾ ਹੁੰਦਾ। ਮੈਨੂੰ ਇਤਰਾਜ਼ ਸਿਰਫ ਰਾਗਨੀ ਦੀ ਘੱਟ ਉਮਰ ਦਾ ਸੀ, ਉਸ ਤੋਂ ਜ਼ਿਆਦਾ ਮੈਨੂੰ ਕੋਈ ਮਤਲਬ ਨਹੀਂ ਸੀ। ਪਰ ਮਾਸੀ ਨੇ ਕੁਝ ਇਸ ਤਰ੍ਹਾਂ ਹੀ ਜਜ਼ਬਾਤੀ ਤੌਰ ਤੇ ਬਲੈਕਮੇਲ ਕੀਤਾ।
ਕਿ ਮੈਂ ਇਨਕਾਰ ਨਾ ਕਰ ਸਕਿਆ। ਮੈਂ ਤਾਂ ਮਾਸੀ ਨੂੰ ਇਹ ਕਹਿ ਦਿੱਤਾ ਕਿ ਮੈਂ ਹੁਣ ਰਾਗਨੀ ਨਾਲ ਫੇਰੇ ਲੈ ਲੈਂਦਾ ਹਾਂ, ਪਰ ਵਿਦਾਈ ਬਾਅਦ ਵਿੱਚ ਕਰ ਦੇਣਾ, ਜਦੋਂ ਉਹ ਵੱਡੀ ਹੋ ਜਾਵੇਗੀ। ਉਦੋਂ ਤੱਕ ਮੈਂ ਆਪਣੇ ਦੋਸਤ ਦੇ ਕੋਲ ਦੁਬਈ ਚਲਿਆ ਜਾਂਦਾ ਅਤੇ ਉੱਥੇ ਕੁਝ ਕੰਮ ਧੰਦਾ ਕਰੂੰਗਾ, ਕੁਝ ਪੈਸੇ ਵੀ ਹੋ ਜਾਣਗੇ। ਉਸ ਦੇ ਬਾਅਦ ਤੁਸੀਂ ਵਿਦਾਈ ਕਰ ਦੇਣਾ, ਮੈਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਪਰ ਮਾਸੀ ਕਹਿਣ ਲੱਗੀ, ਨਹੀਂ, ਮੈਂ ਵਿਦਾਈ ਵੀ ਅੱਜ ਹੀ ਕਰਨੀ ਹੈ। ਮੈਨੂੰ ਵਿਦਾਈ ਵਾਲੀ ਗੱਲ ਸਮਝ ਨਹੀਂ ਆਈ। ਅਸਲ ਵਿੱਚ ਤਾਂ ਅਸੀਂ ਇੱਕ ਹੀ ਘਰ ਵਿੱਚ ਰਹਿੰਦੇ ਸੀ, ਅਜਿਹਾ ਨਹੀਂ ਸੀ ਕਿ ਇਸ ਘਰ ਤੋਂ ਦੂਸਰੇ ਘਰ ਰਾਗਨੀ ਨੇ ਵਿਦਾ ਹੋ ਕੇ ਜਾਣਾ ਹੈ। ਵਿਦਾਈ ਤੋਂ ਪਹਿਲਾਂ ਮੇਰਾ ਮਤਲਬ ਇਹੀ ਸੀ ਕਿ ਜਿਸ ਤਰ੍ਹਾਂ ਨਾਲ ਪਤੀ ਪਤਨੀ ਇੱਕ ਰਿਸ਼ਤੇ ਵਿੱਚ ਬੰਨ੍ਹੇ ਜਾਂਦੇ ਹਨ, ਇੱਕ ਦੂਸਰੇ ਦੇ ਹੁੰਦੇ ਹਨ, ਉਹ ਸ਼ੁਰੂਆਤ ਅਸੀਂ ਅਜੇ ਨਹੀਂ ਕਰਾਂਗੇ, ਜਦੋਂ ਰਾਗਨੀ ਵੱਡੀ ਹੋ ਜਾਵੇਗੀ ਉਦੋਂ ਕਰਾਂਗੇ, ਜਾਣੀ ਕਿ ਅੱਜ ਤੋਂ ਚਾਰ ਪੰਜ ਸਾਲ ਬਾਅਦ, ਕਿਉਂਕਿ ਮੈਂ ਇੰਨੀ ਛੋਟੀ ਜਿਹੀ ਲੜਕੀ ਦੇ ਨਾਲ ਵਿਆਹ ਕਰਨਾ ਕਾਨੂੰਨੀ ਜੁਰਮ ਸਮਝਦਾ ਹਾਂ ਅਤੇ ਇਹ ਕਾਨੂੰਨੀ ਜੁਰਮ ਹੀ ਸੀ। ਇਸ ਲਈ ਖਾਮੋਸ਼ੀ ਨਾਲ ਮਾਸੀ ਨੇ ਮੇਰਾ ਵਿਆਹ ਕਰਵਾ ਦਿੱਤਾ। ਜੇਕਰ ਗੱਲ ਪੁਲਿਸ ਤੱਕ ਪਹੁੰਚ ਜਾਂਦੀ ਤਾਂ ਪੁਲਿਸ ਸਾਡੇ ਘਰ ਆ ਜਾਂਦੀ, ਕਿਉਂਕਿ ਇਸ ਮਾਮਲੇ ਵਿੱਚ ਕਾਨੂੰਨ ਵੀ ਬਹੁਤ ਸਖਤ ਹੋ ਚੁੱਕਿਆ ਹੈ। ਇਸ ਵਿਆਹ ਨੂੰ ਲੈ ਕੇ ਮੈਂ ਕਾਫੀ ਹੱਦ ਤੱਕ ਡਰਿਆ ਹੋਇਆ ਵੀ ਸੀ। ਮੇਰਾ ਫਿਊਚਰ ਵੀ ਵਿਆਹ ਦੀ ਵਜ੍ਹਾ ਨਾਲ ਖਰਾਬ ਹੋ ਸਕਦਾ ਸੀ। ਜੇਕਰ ਕਿਸੇ ਨੇ ਪੁਲਿਸ ਨੂੰ ਜਾ ਕੇ ਜਾਂ ਕੋਰਟ ਵਿੱਚ ਜਾ ਕੇ ਚੁਗਲੀ ਕਰ ਦਿੱਤੀ ਕਿ ਮੈਂ ਇੱਕ ਘੱਟ ਉਮਰ ਦੀ ਲੜਕੀ ਦੇ ਨਾਲ ਵਿਆਹ ਕਰਵਾਇਆ ਹੈ, ਤਾਂ ਮੈਨੂੰ ਕੋਈ ਨਾ ਕੋਈ ਸਜ਼ਾ ਤਾਂ ਮਿਲ ਹੀ ਜਾਣੀ ਸੀ। ਇਹ ਸਭ ਸੋਚ ਕੇ ਮੈਂ ਉਦਾਸ ਹੋ ਕੇ ਸੋਫੇ ਤੇ ਬੈਠਾ ਹੋਇਆ ਸੀ ਕਿ ਮੇਰੀ ਮਾਸੀ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਉਹ ਬਾਹਰ ਆ ਗਈ ਤੇ ਮੇਰੇ ਵੱਲ ਵੇਖਣ ਲੱਗੀ ਤੇ ਮੈਨੂੰ ਕਿਹਾ, ਤੂੰ ਅਜੇ ਤੱਕ ਆਪਣੇ ਦੁਲਹਨ ਦੇ ਕੋਲ ਨਹੀਂ ਗਿਆ, ਉਹ ਤੇਰਾ ਇੰਤਜ਼ਾਰ ਕਰ ਰਹੀ ਹੋਵੇਗੀ। ਮਾਸੀ ਦੇ ਮੂੰਹ ਤੋਂ ਇਹ ਗੱਲ ਸੁਣ ਕੇ ਮੈਨੂੰ ਨਾ ਜਾਣੇ ਕਿਉਂ ਅਜੀਬ ਲੱਗਿਆ। ਮੈਂ ਆਪਣੇ ਦਿਮਾਗ ਵਿੱਚ ਸਵਾਲ ਦਾ ਜਵਾਬ ਸੋਚ ਰਿਹਾ ਸੀ ਕਿ ਮਾਸੀ ਨੂੰ ਕੀ ਜਵਾਬ ਦੇਵਾਂ। ਮੈਂ ਉਸ ਨੂੰ ਕੀ ਕਹਿੰਦਾ ਕਿ ਮੈਂ ਦੁਲਹਨ ਦੇ ਕੋਲ ਨਹੀਂ ਜਾਣਾ ਚਾਹੁੰਦਾ। ਇਸ ਤਰ੍ਹਾਂ ਕਹਿ ਕੇ ਮੈਂ ਮਾਸੀ ਤੋਂ ਨਜ਼ਰਾਂ ਚੁਰਾ ਲਵਾਂਗਾ। ਜੇਕਰ ਉਹ ਵਾਕਿਆ ਹੀ ਦੁਲਹਨ ਬਣਨ ਦੇ ਕਾਬਿਲ ਹੁੰਦੀ ਤਾਂ ਮੈਨੂੰ ਜਾਣ ਵਿੱਚ ਕੋਈ ਇਤਰਾਜ਼ ਨਹੀਂ ਸੀ, ਪਰ ਉਹ ਤਾਂ ਇੱਕ ਛੋਟੀ ਜਿਹੀ ਪੰਦਰਾਂ ਸਾਲ ਦੀ ਬੱਚੀ ਸੀ ਅਤੇ ਉਸ ਦੀ ਉਮਰ ਤਾਂ ਗੁੱਡੀਆਂ ਨਾਲ ਖੇਡਣ ਦੀ ਸੀ। ਮੈਂ ਕਿਹਾ ਕਿ ਮੇਰੀ ਤਬੀਅਤ ਠੀਕ ਨਹੀਂ ਹੈ ਤਾਂ ਮਾਸੀ ਨੇ ਕਿਹਾ, ਕੋਈ ਬਹਾਨਾ ਨਹੀਂ ਚੱਲੇਗਾ, ਤੈਨੂੰ ਆਪਣੀ ਦੁਲਹਨ ਦੇ ਕੋਲ ਜਾਣਾ ਹੀ ਪਵੇਗਾ। ਮੈਂ ਬੜੇ ਅਰਮਾਨਾਂ ਨਾਲ ਆਪਣੀ ਬੇਟੀ ਦਾ ਵਿਆਹ ਤੇਰੇ ਨਾਲ ਕੀਤਾ ਹੈ, ਹੁਣ ਇਸ ਤਰ੍ਹਾਂ ਮੇਰੀ ਬੇਟੀ ਨੂੰ ਇਨਕਾਰ ਨਹੀਂ ਕਰ ਸਕਦਾ। ਮਾਸੀ ਦੀ ਗੱਲ ਤੇ ਮੈਂ ਹੈਰਾਨ ਹੋ ਗਿਆ ਕਿ ਇਹ ਗੱਲ ਕਿੱਥੋਂ ਆ ਗਈ। ਸ਼ਾਇਦ ਉਹ ਮੇਰੀ ਗੱਲ ਸਮਝਦੇ ਹੋਏ ਵੀ ਨਹੀਂ ਸਮਝ ਪਾ ਰਹੀ ਸੀ। ਮਜਬੂਰੀ ਕਰਕੇ ਮੈਨੂੰ ਉੱਥੋਂ ਉੱਠਣਾ ਪਿਆ ਅਤੇ ਰਾਗਨੀ ਦੇ ਕੋਲ ਜਾਣਾ ਪਿਆ। ਜਿਵੇਂ ਹੀ ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਰਾਗਨੀ ਪੂਰੀ ਦੁਲਹਨ ਦੇ ਰੂਪ ਵਿੱਚ ਤਿਆਰ ਹੋ ਕੇ ਸਿਰ ਝੁਕਾ ਕੇ ਬੈਠੀ ਹੋਈ ਸੀ। ਮੈਨੂੰ ਨਾ ਜਾਣੇ ਕਿਉਂ ਰਾਗਨੀ ਨੂੰ ਦੇਖ ਕੇ ਬਹੁਤ ਦੁੱਖ ਹੋਇਆ।
ਉਹ ਛੋਟੀ ਜਿਹੀ ਬੱਚੀ ਸੀ ਅਤੇ ਮਾਸੀ ਦੀ ਜਿੱਦ ਦੀ ਵਜ੍ਹਾ ਨਾਲ ਅਸੀਂ ਦੋਨੋਂ ਇਸ ਰਿਸ਼ਤੇ ਵਿੱਚ ਬੰਨ੍ਹੇ ਗਏ। ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਉਸ ਦੇ ਨਾਲ ਕੁਝ ਵੀ ਗਲਤ ਨਹੀਂ ਕਰੂੰਗਾ। ਜਦ ਤੱਕ ਉਹ ਅਠਾਰਾਂ ਸਾਲ ਦੀ ਨਹੀਂ ਹੋ ਜਾਂਦੀ, ਮੈਂ ਉਸ ਦੇ ਨਾਲ ਕੋਈ ਵੀ ਰਿਸ਼ਤਾ ਨਹੀਂ ਬਣਾਊਂਗਾ।
ਮੈਂ ਉਸ ਦੇ ਕਰੀਬ ਜਾ ਕੇ ਖੜ੍ਹਾ ਹੋ ਗਿਆ, ਪਰ ਬੈਠਾ ਨਹੀਂ ਸੀ। ਮੈਂ ਉਸ ਨਾਲ ਕੋਈ ਗੱਲ ਨਹੀਂ ਕੀਤੀ ਤੇ ਉਹ ਸਿਰ ਝੁਕਾ ਕੇ ਬੈਠੀ ਸੀ।
ਉਹ ਇਸ ਸਮੇਂ ਇੰਨੀ ਹਸੀਨ ਲੱਗ ਰਹੀ ਸੀ ਕਿ ਮੈਂ ਉਸ ਦੇ ਹੁਸਨ ਦੇ ਸ਼ਬਦਾਂ ਦੀ ਤਾਰੀਫ਼ ਨਹੀਂ ਕਰ ਸਕਦਾ। ਉਸ ਦੀ ਉਮਰ ਪੰਦਰਾਂ ਸਾਲ ਸੀ, ਪਰ ਉਸ ਦਾ ਮੇਕਅਪ ਕੁਝ ਇਸ ਤਰ੍ਹਾਂ ਨਾਲ ਕੀਤਾ ਗਿਆ ਸੀ ਕਿ ਉਹ ਆਪਣੀ ਉਮਰ ਤੋਂ ਵੱਡੀ ਲੱਗ ਰਹੀ ਸੀ। ਪਰ ਮੇਕਅਪ ਨਾਲ ਕੀ ਹੁੰਦਾ ਹੈ, ਉਹ ਤਾਂ ਇੰਨੀ ਵੱਡੀ ਨਹੀਂ ਸੀ, ਨਾ ਉਹ ਛੋਟੀ ਹੀ ਸੀ ਅਤੇ ਮੈਂ ਉਸ ਦੇ ਨਾਲ ਕਿਵੇਂ ਕੋਈ ਰਿਸ਼ਤਾ ਬਣਾ ਸਕਦਾ ਸੀ। ਮੈਂ ਖਾਮੋਸ਼ੀ ਨਾਲ ਕੰਬਲ ਚੱਕਿਆ ਤੇ ਆਪਣੇ ਸੋਫੇ ਤੇ ਜਾ ਕੇ ਸੌਣ ਲੱਗਿਆ ਤਾਂ ਉਸਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ, ਫਿਰ ਥੋੜ੍ਹੀ ਦੇਰ ਬਾਅਦ ਬੋਲੀ ਕਿ ਤੁਸੀਂ ਬੈੱਡ ਤੇ ਹੀ ਸੌਂ ਜਾਓ, ਸੋਫਾ ਤਾਂ ਬਹੁਤ ਛੋਟਾ ਹੈ ਅਤੇ ਤੁਸੀਂ ਤਾਂ ਵਧੀਆ ਖਾਸੇ ਲੰਬੇ ਹੋ, ਤੁਹਾਨੂੰ ਸੌਣ ਵਿੱਚ ਪਰੇਸ਼ਾਨੀ ਹੋਵੇਗੀ। ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ ਸੀ ਕਿ ਇਹ ਛੋਟੀ ਜਿਹੀ ਸੀ, ਪਰ ਗੱਲ ਉਸਨੇ ਵੱਡਿਆਂ ਜਿਹੀ ਕਰ ਦਿੱਤੀ ਸੀ। ਮੈਨੂੰ ਲੱਗਿਆ ਕਿ ਉਹ ਮੇਰੇ ਕਰੀਬ ਆਉਣ ਤੋਂ ਘਬਰਾ ਜਾਏਗੀ, ਇਸ ਲਈ ਮੈਂ ਸੋਫੇ ਤੇ ਸੌਣ ਦਾ ਫੈਸਲਾ ਕਰ ਲਿਆ ਸੀ। ਪਰ ਜਦੋਂ ਉਹ ਖੁਦ ਕਹਿ ਰਹੀ ਸੀ ਕਿ ਉਸ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਡਰ ਨਹੀਂ ਹੈ, ਤਾਂ ਫਿਰ ਮੈਨੂੰ ਵੀ ਆਰਾਮ ਦੀ ਜ਼ਰੂਰਤ ਸੀ। ਮੈਂ ਕੰਬਲ ਵਾਪਸ ਆਪਣੀ ਜਗ੍ਹਾ ਤੇ ਰੱਖਿਆ ਅਤੇ ਆਪਣੀਆਂ ਅੱਖਾਂ ਬੰਦ ਕਰਕੇ ਸੌਂ ਗਿਆ। ਮੇਰੀਆਂ ਅੱਖਾਂ ਬੰਦ ਸੀ, ਪਰ ਮੇਰਾ ਦਿਮਾਗ ਜਾਗ ਰਿਹਾ ਸੀ। ਮੈਂ ਮਹਿਸੂਸ ਕੀਤਾ ਸੀ ਕਿ ਰਾਗਨੀ ਅਜੇ ਤੱਕ ਬੈਠੀ ਹੋਈ ਹੈ, ਕਿ ਉਹ ਮੇਰਾ ਇੰਤਜ਼ਾਰ ਕਰ ਰਹੀ ਸੀ। ਮੈਂ ਅੱਖਾਂ ਖੋਲ੍ਹ ਕੇ ਉਸਦੇ ਵੱਲ ਦੇਖਿਆ ਤਾਂ ਉਹ ਮੈਨੂੰ ਹੀ ਦੇਖ ਰਹੀ ਸੀ। ਫਿਰ ਮੈਂ ਉਸ ਨੂੰ ਕਿਹਾ, ਤੁਸੀਂ ਜਾ ਕੇ ਕੱਪੜੇ ਬਦਲ ਲਓ, ਕੋਈ ਕੰਫਰਟੇਬਲ ਕੱਪੜੇ ਪਹਿਨ ਲਓ, ਮੈਨੂੰ ਵੀ ਨੀਂਦ ਆ ਰਹੀ ਹੈ। ਪਰ ਮੈਨੂੰ ਪਤਾ ਨਹੀਂ ਕਿਉਂ ਲੱਗਿਆ ਕਿ ਉਹ ਮੇਰੀ ਗੱਲ ਸੁਣ ਕੇ ਨਾਰਾਜ਼ ਹੋਈ ਸੀ, ਹਾਲਾਂਕਿ ਮੇਰੀ ਗੱਲ ਸੁਣ ਕੇ ਉਸ ਨੂੰ ਖੁਸ਼ ਹੋਣਾ ਚਾਹੀਦਾ ਸੀ। ਮੇਰੇ ਹਿਸਾਬ ਨਾਲ ਤਾਂ ਉਸ ਨੂੰ ਇਸ ਰਿਸ਼ਤੇ ਦੇ ਬਾਰੇ ਵਿੱਚ ਜਾਣਕਾਰੀ ਨਹੀਂ ਹੋਵੇਗੀ, ਇੰਨੀ ਛੋਟੀ ਸੀ ਉਹ। ਫਿਰ ਥੋੜ੍ਹੀ ਦੇਰ ਬਾਅਦ ਉਹ ਡਰੈਸਿੰਗ ਰੂਮ ਵਿੱਚ ਚਲੀ ਗਈ। ਉਸਨੇ ਆਪਣੇ ਕੱਪੜੇ ਬਦਲ ਲਏ ਅਤੇ ਮੇਰੇ ਬਰਾਬਰ ਸੌਂ ਗਈ। ਤਾਂ ਮੈਂ ਉੱਠ ਕੇ ਲਾਈਟ ਔਨ ਕੀਤੀ, ਪਰ ਸੌਂਦੇ ਸਮੇਂ ਮੈਨੂੰ ਪਤਾ ਨਹੀਂ ਕਿਉਂ ਮਹਿਸੂਸ ਹੋ ਰਿਹਾ ਸੀ ਕਿ ਉਹ ਵਾਰ-ਵਾਰ ਸਿਰਕ ਕੇ ਨੀਂਦ ਵਿੱਚ ਮੇਰੇ ਵੱਲ ਦੇਖਦੀ ਹੈ। ਮੈਂ ਵਾਰ-ਵਾਰ ਉਸ ਨੂੰ ਉਸ ਦੀ ਜਗ੍ਹਾ ਵੱਲ ਧਕੇਲ ਦਿੰਦਾ, ਪਰ ਉਹ ਫਿਰ ਸਿਰਕ ਕੇ ਮੇਰੇ ਕੋਲ ਆ ਜਾਂਦੀ। ਸ਼ਾਇਦ ਉਹ ਨੀਂਦ ਵਿੱਚ ਸੀ ਜਾਂ ਉਸ ਨੂੰ ਜ਼ਿਆਦਾ ਨੀਂਦ ਵਿੱਚ ਇੱਧਰ-ਉੱਧਰ ਕਰਵਟੇ ਬਦਲਣ ਦੀ ਆਦਤ ਸੀ। ਉਹ ਤਾਂ ਨੀਂਦ ਵਿੱਚ ਇਹ ਹਰਕਤ ਕਰ ਰਹੀ ਸੀ, ਪਰ ਮੈਂ ਤਾਂ ਜਾਗ ਰਿਹਾ ਸੀ। ਸਿਰਫ ਮੈਂ ਹੀ ਨਹੀਂ ਜਾਗ ਰਿਹਾ ਸੀ, ਉਸ ਦੀ ਇਹ ਹਰਕਤ ਮੇਰੇ ਜਜ਼ਬਾਤਾਂ ਨੂੰ ਵੀ ਜਗਾ ਰਹੀ ਸੀ। ਇੱਕ ਵਾਰ ਤਾਂ ਉਹ ਮੇਰੇ ਇੰਨੇ ਕਰੀਬ ਹੋ ਗਈ ਕਿ ਮੇਰੇ ਦਿਲ ਦੀ ਧੜਕਣ ਨੇ ਸ਼ੋਰ ਮਚਾ ਦਿੱਤਾ ਸੀ। ਮੇਰੇ ਸਾਹ ਤੇਜ਼ ਹੋ ਗਏ ਸਨ। ਮੇਰੇ ਸਾਹਮਣੇ ਇੱਕ ਲੜਕੀ ਸੀ, ਉਹ ਵੀ ਮੇਰੀ ਪਤਨੀ ਸੀ। ਮੈਂ ਉਸ ਤੇ ਪੂਰਾ ਹੱਕ ਰੱਖਦਾ ਸੀ ਕਿ ਇੰਨੀ ਛੋਟੀ ਜਿਹੀ ਬੱਚੀ ਦੇ ਨਾਲ ਮੈਂ ਇਸ ਤਰ੍ਹਾਂ ਦਾ ਰਿਸ਼ਤਾ ਬਣਾਵਾਂ ਅਤੇ ਇਹ ਕਾਨੂੰਨੀ ਜੁਰਮ ਸੀ। ਕੱਲ੍ਹ ਨੂੰ ਜੇਕਰ ਪੁਲਿਸ ਨੂੰ ਇਸ ਵਿਆਹ ਦੀ ਖਬਰ ਹੋ ਜਾਂਦੀ ਤਾਂ ਰਾਗਨੀ ਦੇ ਮੈਡੀਕਲ ਚੈੱਕਅਪ ਦੇ ਬਾਅਦ ਮੈਨੂੰ ਕੋਈ ਨਾ ਕੋਈ ਸਜ਼ਾ ਜ਼ਰੂਰ ਹੋਣੀ ਸੀ, ਕਿਉਂਕਿ ਸਾਬਤ ਹੋ ਜਾਂਦਾ ਕਿ ਬੇਸ਼ੱਕ ਮੈਂ ਸਿਰਫ ਉਸ ਨਾਲ ਵਿਆਹ ਹੀ ਨਹੀਂ ਕੀਤਾ, ਹਾਲਾਂਕਿ ਉਸ ਦੇ ਨਾਲ ਪਤਨੀ ਵਾਲਾ ਰਿਸ਼ਤਾ ਵੀ ਕਾਇਮ ਕੀਤਾ ਹੈ ਅਤੇ ਮੈਂ ਸਹੀ ਸੋਚ ਰਿਹਾ ਸੀ। ਇਸ ਲਈ ਮੈਂ ਬਿਹਤਰ ਸਮਝਿਆ ਕਿ ਮੈਂ ਉਸ ਤੋਂ ਦੂਰ ਹੀ ਰਹਾਂ। ਇਸ ਲਈ ਮੈਂ ਰਾਗਨੀ ਨੂੰ ਖੁਦ ਤੋਂ ਅਲੱਗ ਕੀਤਾ ਅਤੇ ਦੂਸਰੇ ਪਾਸੇ ਹੋ ਕੇ ਸਾਰੀ ਰਾਤ ਬੇਚੈਨ ਹੀ ਰਿਹਾ। ਉਸ ਤੋਂ ਬਾਅਦ ਜਦੋਂ ਮੇਰੀ ਬਹੁਤ ਦੇਰ ਤੋਂ ਅੱਖ ਖੁੱਲ੍ਹੀ ਸੀ, ਮੈਂ ਦੇਖਿਆ ਰਾਗਨੀ ਅਜੇ ਤੱਕ ਸੌਂ ਰਹੀ ਸੀ। ਮੈਂ ਆਰਾਮ ਨਾਲ ਉੱਠ ਖੜ੍ਹਾ ਹੋ ਗਿਆ ਤੇ ਘਰ ਤੋਂ ਬਾਹਰ ਨਿਕਲ ਗਿਆ।
ਮੈਂ ਸਾਰਾ ਦਿਨ ਬੇਚੈਨ ਹੀ ਰਿਹਾ। ਮੈਂ ਨੌਕਰੀ ਦੀ ਤਲਾਸ਼ ਵਿੱਚ ਸੀ ਕਿ ਮੈਨੂੰ ਜਲਦੀ ਕੋਈ ਨੌਕਰੀ ਮਿਲ ਜਾਏ, ਪਰ ਮੈਨੂੰ ਬਹੁਤ ਬੇਚੈਨੀ ਹੋ ਰਹੀ ਸੀ ਕਿ ਰਾਗਨੀ ਨੂੰ ਲੈ ਕੇ ਮੈਂ ਕਿਵੇਂ ਉਸ ਦੇ ਨਾਲ ਇੰਨੇ ਸਾਲ ਇੱਕ ਹੀ ਕਮਰੇ ਵਿੱਚ ਗੁਜ਼ਾਰ ਸਕਦਾ ਹਾਂ। ਮੈਂ ਸੋਚਿਆ ਕਿ ਮੈਂ ਰਾਗਨੀ ਦੀ ਮਾਂ ਨੂੰ ਬੋਲੂੰਗਾ ਕਿ ਸਾਡਾ ਕਮਰਾ ਅਲੱਗ-ਅਲੱਗ ਕਰ ਦਿਓ ਜਦੋਂ ਤੱਕ ਇਹ ਅਠਾਰਾਂ ਸਾਲ ਦੀ ਨਹੀਂ ਹੋ ਜਾਂਦੀ। ਰਾਗਨੀ ਇੱਕ ਉੱਚੇ ਲੰਬੇ ਕੱਦ ਦੀ ਲੜਕੀ ਸੀ ਅਤੇ ਬੇਹੱਦ ਖੂਬਸੂਰਤ ਸੀ। ਉਹ ਪੰਦਰਾਂ ਸਾਲ ਦੀ ਲੜਕੀ ਨਹੀਂ ਲੱਗਦੀ ਸੀ, ਸਤਾਰਾਂ ਦੀ ਲੱਗਦੀ ਸੀ। ਖੂਬਸੂਰਤ ਇੰਨੀ ਸੀ ਕਿ ਕਿਸੇ ਗੁੜੀਆ ਦੀ ਤਰ੍ਹਾਂ ਲੱਗਦੀ ਸੀ, ਪਰ ਮੈਂ ਤਾਂ ਉਸ ਨੂੰ ਹਮੇਸ਼ਾ ਬੱਚਿਆਂ ਦੀ ਤਰ੍ਹਾਂ ਹੀ ਸਮਝਦਾ ਸੀ। ਮੈਂ ਜ਼ਿਆਦਾ ਰਾਗਨੀ ਨਾਲ ਗੱਲਬਾਤ ਨਹੀਂ ਕਰਿਆ ਕਰਦਾ ਸੀ। ਮੈਂ ਤਿੰਨ ਸਾਲ ਤੋਂ ਇਸ ਘਰ ਵਿੱਚ ਇਸ ਤਰ੍ਹਾਂ ਹੀ ਰਹਿ ਰਿਹਾ ਸੀ ਜਿਵੇਂ ਮੈਂ ਇਸ ਘਰ ਵਿੱਚ ਮੌਜੂਦ ਹੀ ਨਾ ਹੋਵਾਂ। ਮੈਂ ਸਾਰਾ ਦਿਨ ਲਗਭਗ ਘਰ ਤੋਂ ਬਾਹਰ ਹੀ ਰਹਿੰਦਾ ਸੀ ਅਤੇ ਸਿਰਫ ਖਾਣਾ ਅਤੇ ਸੌਣ ਦੇ ਲਈ ਘਰ ਆਉਂਦਾ ਸੀ, ਜਾਂ ਫਿਰ ਮਾਸੀ ਕੋਈ ਕੰਮ ਕਹਿ ਦਿੰਦੀ ਤਾਂ ਮੈਂ ਉਸ ਦੇ ਲਈ ਸੌਦਾ ਵਗੈਰਾ ਲਿਆਉਣ ਦੇ ਲਈ ਘਰ ਜਾਂਦਾ ਸੀ, ਜਾਂ ਮਾਸੀ ਮੈਨੂੰ ਬੁਲਾਇਆ ਕਰਦੀ ਸੀ ਅਤੇ ਮੈਂ ਉਸ ਸਮੇਂ ਘਰ ਆ ਜਾਂਦਾ ਸੀ। ਮੈਂ ਬਿਨਾਂ ਮਤਲਬ ਘਰ ਬੈਠਣ ਵਾਲੇ ਲੜਕਿਆਂ ਵਿੱਚੋਂ ਨਹੀਂ ਸੀ। ਨੌਕਰੀ ਦੀ ਤਲਾਸ਼ ਕਾਰਨ ਮੈਂ ਘਰ ਤੋਂ ਬਾਹਰ ਨਿਕਲਦਾ ਸੀ। ਮੈਨੂੰ ਨੌਕਰੀ ਤਾਂ ਨਹੀਂ ਮਿਲਦੀ ਸੀ, ਪਰ ਕੁਝ ਨਾ ਕੁਝ ਕੰਮ ਜ਼ਰੂਰ ਕਰਦਾ ਸੀ ਤਾਂ ਕਿ ਕੁਝ ਪੈਸੇ ਹੱਥ ਆ ਸਕੇ। ਮਾਸੀ ਦੇ ਘਰ ਮੇਰੀ ਜ਼ਿੰਦਗੀ ਬਹੁਤ ਆਰਾਮ ਨਾਲ ਗੁਜ਼ਰ ਰਹੀ ਸੀ। ਇੱਕ ਦਿਨ ਮਾਸੀ ਨੇ ਮੈਨੂੰ ਇੱਕ ਤਰ੍ਹਾਂ ਦੀ ਜਿੱਦ ਕੀਤੀ ਕਿ ਮੈਂ ਖਿਆਲ ਵੀ ਨਹੀਂ ਕਰ ਸਕਦਾ ਸੀ। ਮਾਸੀ ਦੀ ਤਬੀਅਤ ਥੋੜ੍ਹੀ ਖਰਾਬ ਹੋਈ ਤਾਂ ਉਹਨੇ ਮੈਨੂੰ ਬੁਲਾਇਆ ਤੇ ਕਿਹਾ ਕਿ ਮੇਰੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈ, ਮੈਂ ਚਾਹੁੰਦੀ ਹਾਂ ਕਿ ਤੂੰ ਮੇਰੀ ਬੇਟੀ ਨਾਲ ਵਿਆਹ ਕਰਵਾ ਲਵੇਂ। ਮਾਸੀ ਦੀ ਇਸ ਗੱਲ ਤੇ ਮੈਂ ਹੈਰਾਨੀ ਵਿੱਚ ਡੁੱਬ ਗਿਆ, ਕਿਉਂਕਿ ਉਸ ਦੀ ਬੇਟੀ ਰਾਗਨੀ ਸਿਰਫ ਪੰਦਰਾਂ ਸਾਲ ਦੀ ਸੀ ਅਤੇ ਮੈਂ ਕਿਵੇਂ ਛੋਟੀ ਬੱਚੀ ਨਾਲ ਵਿਆਹ ਕਰਵਾ ਸਕਦਾ ਸੀ। ਮੇਰੀ ਉਮਰ ਇਸ ਸਮੇਂ ਛੱਬੀ ਸਾਲ ਦੀ ਸੀ ਅਤੇ ਉਹ ਮੇਰੇ ਤੋਂ ਪੂਰੇ ਗਿਆਰਾਂ ਸਾਲ ਛੋਟੀ ਸੀ। ਪਰ ਮਾਸੀ ਨੇ ਤਾਂ ਉਸ ਨੂੰ ਬਹੁਤ ਵੱਡੀ ਸਮੱਸਿਆ ਬਣਾ ਲਿਆ ਅਤੇ ਰੋਣਾ ਸ਼ੁਰੂ ਕਰ ਦਿੱਤਾ। ਕਾਫੀ ਦਿਨ ਤੱਕ ਮੈਨੂੰ ਜਜ਼ਬਾਤੀ ਤੌਰ ਤੇ ਬਲੈਕਮੇਲ ਕਰਦੀ ਰਹੀ। ਮਨਾ ਕਰਦੇ ਹੋਏ ਵੀ ਮੈਨੂੰ ਬੁਰਾ ਮਹਿਸੂਸ ਹੋ ਰਿਹਾ ਸੀ, ਕਿਉਂਕਿ ਮੈਂ ਤਿੰਨ ਸਾਲ ਤੋਂ ਮਾਸੀ ਦੇ ਘਰ ਵਿੱਚ ਪਲ ਰਿਹਾ ਸੀ, ਖਾ ਪੀ ਰਿਹਾ ਸੀ ਅਤੇ ਮੈਨੂੰ ਰਹਿਣ ਦੇ ਲਈ ਛੱਤ ਮਿਲੀ ਹੋਈ ਸੀ। ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਕਲੀਫ ਨਹੀਂ ਸੀ। ਮਾਸੀ ਦੇ ਇਲਾਵਾ ਮੇਰੇ ਕੋਲ ਮੇਰੇ ਮਾਮਾ ਜੀ ਦਾ ਘਰ ਸੀ ਅਤੇ ਉੱਥੇ ਮੈਨੂੰ ਦਿਨ ਰਾਤ ਬੇਇੱਜ਼ਤ ਕੀਤਾ ਜਾਂਦਾ ਸੀ। ਹਰ ਸਮੇਂ ਮੇਰੀ ਇਨਸਲਟ ਕੀਤੀ ਜਾਂਦੀ ਸੀ। ਮੈਨੂੰ ਨਿਕੰਮਾ ਨਕਾਰਾ ਕਹਿ ਕੇ ਹਰ ਸਮੇਂ ਮੇਰਾ ਦਿਲ ਜਲਾਇਆ ਜਾਂਦਾ ਸੀ। ਉਸ ਦੇ ਉਲਟ ਮੈਂ ਇੱਥੇ ਸਕੂਨ ਨਾਲ ਰਹਿ ਰਿਹਾ ਸੀ। ਮੈਂ ਇਸ ਕੋਸ਼ਿਸ਼ ਵਿੱਚ ਲੱਗਿਆ ਹੋਇਆ ਸੀ ਕਿ ਕੁਝ ਨਾ ਕੁਝ ਕਾਰੋਬਾਰ ਸ਼ੁਰੂ ਕਰ ਲਵਾਂ ਅਤੇ ਜਦੋਂ ਤੱਕ ਮੇਰੇ ਕੋਲ ਕਾਰੋਬਾਰ ਸ਼ੁਰੂ ਕਰਨ ਦੇ ਲਈ ਵਧੀਆ ਖਾਸਾ ਪੈਸਾ ਨਹੀਂ ਹੋ ਜਾਂਦਾ ਤਾਂ ਉਦੋਂ ਤੱਕ ਮੈਂ ਮਾਸੀ ਦੇ ਘਰ ਹੀ ਰਹੂੰਗਾ ਅਤੇ ਜੋ ਪੈਸੇ ਮੈਂ ਥੋੜ੍ਹੇ ਬਹੁਤੇ ਔਨਲਾਈਨ ਕੰਮਾਂ ਵਿੱਚੋਂ ਕਮਾ ਰਿਹਾ ਸੀ ਅਤੇ ਕੋਚਿੰਗ ਤੋਂ ਕਮਾ ਰਿਹਾ ਸੀ, ਉਹਨਾਂ ਨੂੰ ਮੈਂ ਆਪਣੇ ਕੋਲ ਸੁਰੱਖਿਅਤ ਰੱਖਣਾ ਚਾਹੁੰਦਾ ਸੀ ਤਾਂ ਕਿ ਜ਼ਿਆਦਾ ਪੈਸੇ ਜਮ੍ਹਾਂ ਹੋ ਸਕਣ ਤਾਂ ਮੈਂ ਆਪਣਾ ਕੋਈ ਕਾਰੋਬਾਰ ਸ਼ੁਰੂ ਕਰ ਸਕਾਂ ਅਤੇ ਉਸ ਦੇ ਬਾਅਦ ਆਪਣਾ ਕੋਈ ਛੋਟਾ-ਮੋਟਾ ਕੰਮ ਕਰ ਲਵਾਂਗਾ।
ਅਤੇ ਉਸ ਦੇ ਬਾਅਦ ਆਪਣਾ ਕੋਈ ਛੋਟਾ-ਮੋਟਾ ਘਰ ਲੈ ਲਵਾਂਗਾ, ਨਹੀਂ ਤਾਂ ਕਿਰਾਏ ਦਾ ਘਰ ਹੀ ਲੈ ਲਵਾਂਗਾ, ਪਰ ਆਪਣੇ ਰਹਿਣ ਦਾ ਇੰਤਜ਼ਾਮ ਕਰ ਲਵਾਂਗਾ। ਪਰ ਮੈਂ ਇੰਨੀ ਜਲਦੀ ਖਰਚ ਨਹੀਂ ਕਰ ਸਕਦਾ ਸੀ। ਮੈਂ ਤਾਂ ਖਾਣ-ਪੀਣ ਦੀਆਂ ਚੀਜ਼ਾਂ ਵਿੱਚ ਵੀ ਨਹੀਂ ਖਰਚ ਕਰਦਾ ਸੀ। ਖਾਣਾ-ਪੀਣਾ ਵੀ ਮੇਰਾ ਮਾਸੀ ਦੇ ਉੱਪਰ ਹੀ ਸੀ। ਆਪਣੇ ਖਾਣ-ਪੀਣ ਦਾ ਖਰਚ ਤਾਂ ਮੈਂ ਕਮਾ ਹੀ ਲੈਂਦਾ ਸੀ, ਪਰ ਮੈਂ ਉਸ ਨੂੰ ਵੀ ਸੰਭਾਲ ਕੇ ਰੱਖਦਾ ਸੀ। ਇਹ ਮੇਰੀ ਮਾਸੀ ਹੀ ਸੀ ਜਿਸ ਨੇ ਮੈਨੂੰ ਸਹਾਰਾ ਦਿੱਤਾ, ਮੈਨੂੰ ਕਦੇ ਨਿਕੰਮਾ ਹੋਣ ਦਾ ਤਾਅਨਾ ਨਹੀਂ ਦਿੱਤਾ ਅਤੇ ਮੈਨੂੰ ਬਗੈਰ ਦਿਲ ਦੁਖਾਏ ਆਪਣੇ ਕੋਲ ਰੱਖਿਆ। ਮਾਮੇ ਦੇ ਘਰ ਮੈਨੂੰ ਖਾਣਾ ਵੀ ਨਹੀਂ ਮਿਲਦਾ, ਪਰ ਇਹ ਖਾਣਾ ਖਾਣ ਦੇ ਲਈ ਮੈਨੂੰ ਸੌ ਗੱਲਾਂ ਸੁਣਨੀਆਂ ਪੈਂਦੀਆਂ ਸੀ। ਪਰ ਜਦੋਂ ਮੈਂ ਮਾਸੀ ਦੇ ਸਾਹਮਣੇ ਅਜਿਹੀਆਂ ਗੱਲਾਂ ਰੱਖੀਆਂ ਸੀ ਕਿ ਜਿਵੇਂ ਮੈਂ ਨਾ ਸਵੀਕਾਰ ਕਰ ਪਾ ਰਿਹਾ ਸੀ, ਨਾ ਹੀ ਇਨਕਾਰ ਕਰ ਪਾ ਰਿਹਾ ਸੀ। ਮਾਸੀ ਦੇ ਮੇਰੇ ਤੇ ਇੰਨੇ ਅਹਿਸਾਨ ਸੀ ਕਿ ਮੈਂ ਉਸ ਨੂੰ ਇਨਕਾਰ ਨਹੀਂ ਕਰ ਪਾ ਸਕਦਾ ਸੀ, ਪਰ ਇਹ ਮਾਮਲਾ ਇੰਨਾ ਨਾਜ਼ੁਕ ਸੀ ਕਿ ਮੈਂ ਹਾਂ ਵੀ ਨਹੀਂ ਕਰ ਸਕਦਾ ਸੀ। ਜੇਕਰ ਮੈਂ ਇਨਕਾਰ ਕਰ ਦਿੰਦਾ ਤਾਂ ਯਕੀਨਨ ਮਾਸੀ ਦਾ ਦਿਲ ਟੁੱਟ ਜਾਂਦਾ। ਵੈਸੇ ਵੀ ਉਹ ਹੁਣ ਇੰਨੀ ਵੱਡੀ ਬਿਮਾਰੀ ਨਾਲ ਲੜ ਰਹੀ ਸੀ। ਉਸ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਸੀ। ਡਾਕਟਰ ਨੇ ਇਸ ਨੂੰ ਕੋਈ ਸਦਮਾ ਦੇਣ ਤੋਂ ਮਨ੍ਹਾ ਕੀਤਾ ਸੀ ਅਤੇ ਮੈਂ ਉਸ ਨੂੰ ਕੋਈ ਸਦਮਾ ਨਹੀਂ ਦੇਣਾ ਚਾਹੁੰਦਾ ਸੀ। ਜੇਕਰ ਮੇਰੀ ਵਜ੍ਹਾ ਨਾਲ ਮਾਸੀ ਨੂੰ ਕੁਝ ਹੋ ਜਾਂਦਾ ਤਾਂ ਮੈਂ ਜ਼ਿੰਦਗੀ ਭਰ ਆਪਣੇ ਆਪ ਨੂੰ ਮਾਫ਼ ਨਹੀਂ ਕਰ ਸਕਦਾ ਸੀ। ਦੂਸਰਾ, ਮੇਰੀ ਇਸ ਗੱਲ ਤੇ ਮਾਸੀ ਦਾ ਦਿਲ ਦੁਖ ਸਕਦਾ ਸੀ। ਉਹ ਮੈਨੂੰ ਇਸ ਘਰ ਤੋਂ ਵੀ ਕੱਢ ਸਕਦੀ ਸੀ ਜਾਂ ਫਿਰ ਸ਼ਾਇਦ ਉਹ ਮੈਨੂੰ ਆਪਣੇ ਘਰ ਵਿੱਚ ਹੀ ਰੱਖ ਲੈਂਦੀ, ਪਰ ਮੈਂ ਉਸ ਨਾਲ ਨਜ਼ਰਾਂ ਮਿਲਾਉਣ ਦੇ ਕਾਬਿਲ ਨਾ ਰਹਿੰਦਾ। ਬਹੁਤ ਸੋਚਣ ਦੇ ਬਾਅਦ ਮੈਂ ਉਸ ਦੀ ਬੇਟੀ ਨਾਲ ਵਿਆਹ ਕਰਵਾਉਣ ਵਾਲੀ ਗੱਲ ਮੰਨ ਲਈ, ਪਰ ਮੇਰੀ ਸ਼ਰਤ ਇਹ ਸੀ ਕਿ ਵਿਦਾਈ ਪੰਜ ਸਾਲ ਬਾਅਦ ਹੀ ਕੀਤੀ ਜਾਵੇਗੀ। ਪਰ ਮਾਸੀ ਦੀ ਗੱਲ ਸੁਣ ਕੇ ਤਾਂ ਮੇਰੇ ਸਿਰ ਤੇ ਧਮਾਕਾ ਹੋਇਆ, ਜਦੋਂ ਉਹਨਾਂ ਨੇ ਕਿਹਾ ਕਿ ਉਸ ਨੂੰ ਵਿਦਾਈ ਵੀ ਨਾਲ ਹੀ ਕਰਨੀ ਪਵੇਗੀ। ਮੈਂ ਕਿਹਾ, ਇਸ ਤਰ੍ਹਾਂ ਦੀ ਵੀ ਕੋਈ ਮੁਸੀਬਤ ਨਹੀਂ ਆਈ ਕਿ ਜਲਦੀ ਵਿਦਾਈ ਹੋਵੇ। ਮੈਂ ਕਿਤੇ ਨਹੀਂ ਭੱਜ ਚੱਲਿਆ ਅਤੇ ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਹੁਣ ਬਿਲਕੁਲ ਠੀਕ ਹੋ, ਤੁਹਾਨੂੰ ਕੁਝ ਵੀ ਨਹੀਂ ਹੋਵੇਗਾ। ਤਾਂ ਮਾਸੀ ਨੇ ਕਿਹਾ, ਕੋਈ ਭਰੋਸਾ ਨਹੀਂ ਹੈ ਕਿ ਕੱਲ੍ਹ ਨੂੰ ਤੈਨੂੰ ਕੋਈ ਹੋਰ ਲੜਕੀ ਪਸੰਦ ਆ ਜਾਏ ਅਤੇ ਤੂੰ ਮੇਰੀ ਬੇਟੀ ਨੂੰ ਛੱਡ ਦੇਵੇਂ ਅਤੇ ਦੂਸਰੀ ਲੜਕੀ ਦੇ ਪਿੱਛੇ ਲੱਗ ਜਾਵੇਂ, ਕਿਉਂਕਿ ਹੁਣ ਤੂੰ ਵੀ ਜਵਾਨ ਹੈ, ਕੋਈ ਵੀ ਲੜਕੀ ਤੈਨੂੰ ਆਪਣੀ ਮੁਹੱਬਤ ਦੇ ਜਾਲ ਵਿੱਚ ਫਸਾ ਸਕਦੀ ਹੈ ਅਤੇ ਫਿਰ ਤਾਂ ਮੇਰੀ ਬੇਟੀ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਤੁਹਾਡੇ ਵਿੱਚ ਕੋਈ ਪਤੀ-ਪਤਨੀ ਵਾਲਾ ਰਿਸ਼ਤਾ ਨਹੀਂ ਹੈ ਅਤੇ ਨਾ ਬੱਚਿਆਂ ਦੀ ਡੋਰ ਹੈ ਜੋ ਤੈਨੂੰ ਬੰਦ ਕਰ ਰੱਖੇਗੀ। ਇਸ ਰਿਸ਼ਤੇ ਨੂੰ ਖਤਮ ਕਰਨਾ ਤੇਰੇ ਲਈ ਆਸਾਨ ਹੈ। ਇਸ ਲਈ ਮੈਂ ਚਾਹੁੰਦੀ ਹਾਂ ਕਿ ਤੁਹਾਡੀ ਵਿਦਾਈ ਹੋ ਜਾਵੇ ਅਤੇ ਤੁਸੀਂ ਦੋਨੋਂ ਪਤੀ-ਪਤਨੀ ਦੀ ਤਰ੍ਹਾਂ ਰਹਿਣ ਲੱਗ ਜਾਵੋ। ਮਾਸੀ ਨੇ ਤਾਂ ਹਰ ਪਾਸੇ ਮੇਰਾ ਰਸਤਾ ਬੰਦ ਕਰ ਦਿੱਤਾ ਸੀ। ਉਸ ਦੀ ਗੱਲ ਵੀ ਆਪਣੀ ਜਗ੍ਹਾ ਸਹੀ ਸੀ। ਹਾਲਾਂਕਿ ਜੇਕਰ ਮੈਂ ਕਹਾਂ ਕਿ ਉਹਨਾਂ ਦਾ ਡਰ ਆਪਣੀ ਜਗ੍ਹਾ ਸਹੀ ਸੀ ਕਿ ਹਰ ਮਾਂ ਨੂੰ ਇਹ ਡਰ ਹੁੰਦਾ ਹੈ ਕਿ ਉਸ ਦੀ ਬੇਟੀ ਦਾ ਫਿਊਚਰ ਕੀ ਹੋਵੇਗਾ,
ਅਤੇ ਰਾਗਨੀ ਛੋਟੀ ਸੀ ਅਤੇ ਮੁਮਕਿਨ ਸੀ ਕਿ ਮੈਂ ਕਿਸੇ ਹੋਰ ਨਾਲ ਵਿਆਹ ਵੀ ਕਰਵਾ ਸਕਦਾ ਸੀ, ਕਿਉਂਕਿ ਮੈਨੂੰ ਆਏ ਦਿਨ ਕੰਮ ਦੇ ਸਿਲਸਿਲੇ ਵਿੱਚ ਲੜਕੀਆਂ ਦਾ ਸਾਹਮਣਾ ਕਰਨਾ ਪੈ ਜਾਂਦਾ ਸੀ। ਆਨਲਾਈਨ ਵੀ ਮੇਰੀਆਂ ਕਾਫੀ ਸਟੂਡੈਂਟ ਲੜਕੀਆਂ ਸਨ, ਜਿਸ ਨਾਲ ਮੇਰੀ ਵਧੀਆ ਦੋਸਤੀ ਸੀ। ਹੋ ਸਕਦਾ ਕਿ ਉਹਨਾਂ ਵਿੱਚੋਂ ਕੋਈ ਮੈਨੂੰ ਪਸੰਦ ਆ ਜਾਂਦੀ ਅਤੇ ਮੇਰਾ ਇਰਾਦਾ ਬਦਲ ਜਾਂਦਾ। ਬਹੁਤ ਜ਼ਿਆਦਾ ਸੋਚਣ ਦੇ ਬਾਅਦ ਮੈਂ ਰਾਗਨੀ ਨਾਲ ਵਿਆਹ ਦੀ ਹਾਮੀ ਭਰ ਦਿੱਤੀ ਅਤੇ ਵਿਦਾਈ ਦੇ ਲਈ ਵੀ ਤਿਆਰ ਹੋ ਗਿਆ, ਕਿਉਂਕਿ ਮੇਰੇ ਕੋਲ ਹੁਣ ਫਿਲਹਾਲ ਰਹਿਣ ਦੇ ਲਈ ਕੋਈ ਜਗ੍ਹਾ ਨਹੀਂ ਸੀ। ਜਿੰਨੇ ਪੈਸੇ ਮੈਂ ਜਮ੍ਹਾਂ ਕਰਵਾ ਚੁੱਕਿਆ ਸੀ, ਉਹ ਘਰ ਲੈਣ ਦੇ ਲਈ ਕਾਫੀ ਨਹੀਂ ਸਨ ਅਤੇ ਜੇਕਰ ਘਰ ਲੈ ਵੀ ਲੈਂਦਾ ਤਾਂ ਫਿਰ ਖਾਣਾ ਪੀਣਾ ਕਿੱਥੋਂ ਹੁੰਦਾ। ਸਾਰੀਆਂ ਗੱਲਾਂ ਧਿਆਨ ਵਿੱਚ ਰੱਖਦੇ ਹੋਏ ਮੈਂ ਰਾਗਨੀ ਨਾਲ ਵਿਆਹ ਕਰਵਾਉਣਾ ਹੀ ਵਧੀਆ ਸਮਝਿਆ ਅਤੇ ਇਸ ਨੂੰ ਆਪਣੀ ਕਿਸਮਤ ਸਮਝ ਲਿਆ। ਬਸ ਕੁਝ ਸਾਲ ਇੰਤਜ਼ਾਰ ਕਰਦਾ ਹਾਂ, ਇਹ ਵੱਡੀ ਹੋ ਜਾਵੇਗੀ, ਉਸ ਦੇ ਬਾਅਦ ਹੀ ਮੈਂ ਉਸ ਦੇ ਨਾਲ ਕੋਈ ਰਿਸ਼ਤਾ ਰੱਖੂੰਗਾ। ਬਸ ਠੀਕ ਹੈ, ਜ਼ਿੰਦਗੀ ਵਧੀਆ ਗੁਜ਼ਰ ਜਾਏਗੀ ਰਾਗਨੀ ਦੇ ਨਾਲ। ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਵੱਡੇ ਹੋ ਕੇ ਰਾਗਨੀ ਦਾ ਦਿਮਾਗ ਬਦਲ ਜਾਏ ਅਤੇ ਉਹ ਖੁਦ ਹੀ ਵਿਆਹ ਦੇ ਲਈ ਇਨਕਾਰ ਕਰ ਦੇਵੇ, ਕਿਉਂਕਿ ਮੈਂ ਉਸ ਤੋਂ ਪੂਰੇ ਗਿਆਰਾਂ ਸਾਲ ਵੱਡਾ ਸੀ। ਜੇਕਰ ਉਸਨੇ ਇਸ ਤਰ੍ਹਾਂ ਕਰ ਦਿੱਤਾ, ਮੇਰੇ ਲਈ ਆਸਾਨੀ ਹੋ ਜਾਵੇਗੀ ਅਤੇ ਮੇਰਾ ਰਸਤਾ ਸਾਫ਼ ਹੋ ਜਾਂਦਾ। ਪਰ ਰਾਗਨੀ ਦੀਆਂ ਹਰਕਤਾਂ ਤਾਂ ਮੈਨੂੰ ਕੁਝ ਹੋਰ ਹੀ ਪਤਾ ਦੇ ਰਹੀਆਂ ਸਨ। ਉਹ ਇੰਨੀ ਵੀ ਛੋਟੀ ਨਹੀਂ ਸੀ ਜਿੰਨੀ ਛੋਟੀ ਮੈਂ ਉਸਨੂੰ ਸਮਝ ਰਿਹਾ ਸੀ। ਮੈਂ ਮਹਿਸੂਸ ਕੀਤਾ ਕਿ ਬਹਾਨੇ-ਬਹਾਨੇ ਉਹ ਮੇਰੇ ਕਰੀਬ ਹੋਣ ਦੀ ਕੋਸ਼ਿਸ਼ ਕਰਦੀ। ਫਿਰ ਮੈਨੂੰ ਲੱਗਿਆ ਕਿ ਇਹ ਸ਼ਾਇਦ ਮਾਸੀ ਦੀ ਪੜ੍ਹਾਈ ਹੋਈ ਹੈ ਕਿ ਉਸਨੇ ਹੀ ਰਾਗਨੀ ਨੂੰ ਇਹ ਸਮਝਾਇਆ ਹੋਵੇਗਾ ਕਿ ਕਿਸੇ ਤਰ੍ਹਾਂ ਉਹ ਮੇਰੇ ਨਾਲ ਪਤੀ-ਪਤਨੀ ਵਾਲਾ ਰਿਸ਼ਤਾ ਬਣਾ ਲਵੇ ਤਾਂ ਕਿ ਜਲਦੀ ਹੀ ਰਾਗਨੀ ਮੇਰੇ ਕਰੀਬ ਹੋ ਜਾਵੇ ਤੇ ਜਲਦੀ ਹੀ ਦੋਨੇ ਇੱਕ ਮਜ਼ਬੂਤ ਡੋਰ ਬਣ ਜਾਈਏ। ਮੈਨੂੰ ਮਾਸੀ ਦੀ ਇਹ ਸੋਚ ਤੇ ਅਫਸੋਸ ਹੋ ਰਿਹਾ ਸੀ। ਉਸ ਨੂੰ ਆਪਣੇ ਬੱਚੇ ਦੀ ਸਿਹਤ ਦੀ ਚਿੰਤਾ ਨਹੀਂ ਸੀ, ਬਸ ਉਸ ਦਾ ਫਿਊਚਰ ਸੁਰੱਖਿਅਤ ਕਰਨਾ ਸੀ। ਮੈਂ ਕੋਈ ਭੱਜਿਆ ਤਾਂ ਨਹੀਂ ਜਾ ਰਿਹਾ ਸੀ, ਪਰ ਕੁਝ ਸਮੇਂ ਬਾਅਦ ਮੇਰਾ ਇਹ ਖਿਆਲ ਵੀ ਗਲਤ ਸਾਬਿਤ ਹੋ ਗਿਆ ਕਿ ਮਾਸੀ ਦੀ ਪੜ੍ਹਾਈ ਹੋਈ ਹੈ। ਮੈਨੂੰ ਮਹਿਸੂਸ ਹੋਇਆ ਕਿ ਰਾਗਨੀ ਤਾਂ ਖੁਦ ਇਸ ਟਾਈਪ ਦੀ ਹੈ ਕਿ ਉਸ ਦਾ ਦਿਮਾਗ ਵਕਤ ਤੋਂ ਪਹਿਲਾਂ ਹੀ ਵੱਡਾ ਹੋ ਗਿਆ। ਉਹ ਹਰ ਸਮੇਂ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਦੀ ਹੈ ਅਤੇ ਸ਼ਾਇਦ ਇਸ ਰਿਸ਼ਤੇ ਦੇ ਬਾਰੇ ਉਸ ਨੂੰ ਸਭ ਕੁਝ ਪਤਾ ਸੀ ਅਤੇ ਉਸ ਦੇ ਅੰਦਰ ਜਜ਼ਬਾਤ ਪੈਦਾ ਹੋ ਗਏ ਸਨ ਅਤੇ ਮੈਂ ਉਸ ਦਾ ਪਤੀ ਸੀ, ਇਸ ਲਈ ਉਹ ਸੋਚ ਰਹੀ ਸੀ ਕਿ ਜਲਦੀ ਤੋਂ ਜਲਦੀ ਮੈਂ ਉਸ ਦੇ ਕਰੀਬ ਆ ਜਾਵਾਂ। ਇਸ ਉਮਰ ਵਿੱਚ ਲੜਕੀਆਂ ਦੇ ਹਾਰਮੋਨ ਦੇ ਬਦਲਾਵ ਸ਼ੁਰੂ ਹੋ ਜਾਂਦੇ ਹਨ ਅਤੇ ਉਹਨਾਂ ਵਿੱਚ ਇਹ ਇੱਛਾ ਬਹੁਤ ਹੋ ਜਾਂਦੀ ਹੈ ਕਿ ਕੋਈ ਲੜਕਾ ਉਹਨਾਂ ਦੇ ਬਹੁਤ ਕਰੀਬ ਹੋ ਜਾਵੇ। ਇਹ ਉਮਰ ਲੜਕੀਆਂ ਦੀ ਬਹੁਤ ਹੀ ਨਾਜ਼ੁਕ ਉਮਰ ਹੁੰਦੀ ਹੈ। ਕਹਿੰਦੇ ਹਨ ਇਸ ਉਮਰ ਵਿੱਚ ਲੜਕੀਆਂ ਦੇ ਮਾਂ-ਬਾਪ ਨੂੰ ਉਹਨਾਂ ਦੀ ਬਹੁਤ ਜ਼ਿਆਦਾ ਕੇਅਰ ਕਰਨ ਦੀ ਜ਼ਰੂਰਤ ਹੁੰਦੀ ਹੈ। ਜੇਕਰ ਇਸ ਤਰ੍ਹਾਂ ਉਹਨਾਂ ਉੱਪਰ ਧਿਆਨ ਨਾ ਦਿੱਤਾ ਜਾਵੇ ਤਾਂ ਉਹ ਆਪਣੇ ਰਾਹ ਤੋਂ ਭਟਕ ਜਾਂਦੀਆਂ ਹਨ ਅਤੇ ਰਾਗਨੀ ਵੀ ਉਸ ਉਮਰ ਵਿੱਚੋਂ ਹੀ ਗੁਜ਼ਰ ਰਹੀ ਸੀ। ਉਸ ਦੇ ਅੰਦਰ ਬਦਲਦੇ ਹਾਰਮੋਨਸ ਉਸ ਨੂੰ ਰੰਗ ਦਿਖਾ ਰਹੇ ਸਨ। ਸ਼ਾਇਦ ਰਾਗਨੀ ਦੀ ਇਹ ਇੱਛਾ ਸੀ ਕਿ ਮੈਂ ਉਸ ਦੇ ਕਰੀਬ ਜਾਵਾਂ ਅਤੇ ਇੱਕ ਰਿਸ਼ਤਾ ਕਾਇਮ ਕਰਾਂ ਅਤੇ ਇਸ ਲਈ ਉਹ ਬੇਧੜਕ ਮੇਰੇ ਸਾਹਮਣੇ ਆ ਜਾਂਦੀ ਸੀ।
ਰਾਤ ਵਿੱਚ ਅਸੀਂ ਇੱਕ ਹੀ ਬੈੱਡ ਤੇ ਸੌਂਦੇ ਸੀ ਤੇ ਉਹ ਮੇਰੇ ਕਰੀਬ ਆ ਜਾਂਦੀ, ਵਧੀਆ ਤਿਆਰ ਹੋ ਕੇ ਅਤੇ ਮੈਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੀ। ਉਹ ਅਜੇ ਸਿਰਫ਼ ਦਸਵੀਂ ਕਲਾਸ ਵਿੱਚ ਸੀ। ਮੈਂ ਜਦੋਂ ਉਸ ਨੂੰ ਸਕੂਲ ਛੱਡਣ ਜਾਂਦਾ ਤਾਂ ਉਹ ਮੇਰੀ ਬਾਈਕ ਤੇ ਮੈਨੂੰ ਚਿਪਕ ਕੇ ਬੈਠਣ ਦੀ ਕੋਸ਼ਿਸ਼ ਕਰਦੀ। ਮੈਂ ਉਸ ਨੂੰ ਕਹਿੰਦਾ ਕਿ ਪਿੱਛੇ ਹਟ ਕੇ ਬੈਠੋ ਤਾਂ ਉਹ ਕੁਝ ਪਿੱਛੇ ਹੋ ਜਾਂਦੀ ਤੇ ਫਿਰ ਦੁਬਾਰਾ ਉਸ ਤਰ੍ਹਾਂ ਹੀ ਕਰਦੀ। ਮੇਰੇ ਦਿਲ ਦੀ ਧੜਕਣ ਵਿੱਚ ਤੂਫਾਨ ਮੱਚ ਜਾਂਦਾ ਸੀ, ਪਰ ਮੈਂ ਖੁਦ ਉੱਤੇ ਕੰਟਰੋਲ ਕਰਦਾ ਸੀ। ਮੈਨੂੰ ਉਸ ਦੀਆਂ ਹਰਕਤਾਂ ਤੇ ਗੁੱਸਾ ਹੋਣ ਲੱਗਿਆ। ਕਾਨੂੰਨੀ ਤੌਰ ਤੇ ਵੀ ਮੈਂ ਕੁਝ ਡਰਿਆ ਹੋਇਆ ਸੀ ਕਿ ਕਿਤੇ ਫੜਿਆ ਨਾ ਜਾਵਾਂ। ਇਹ ਕਾਨੂੰਨੀ ਜੁਰਮ ਹੈ ਅਤੇ ਜੇਕਰ ਕਿਸੇ ਨੇ ਮੇਰੀ ਚੁਗਲੀ ਕਰ ਦਿੱਤੀ ਤਾਂ ਮੈਂ ਜੇਲ੍ਹ ਵਿੱਚ ਚਲਿਆ ਜਾਵਾਂਗਾ। ਕੁਝ ਦਿਨਾਂ ਤੋਂ ਮੈਂ ਦੇਖ ਰਿਹਾ ਸੀ ਕਿ ਰਾਗਨੀ ਦੀ ਦਿਮਾਗੀ ਹਾਲਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ। ਉਸ ਨੂੰ ਇਸ ਗੱਲ ਦੀ ਪਰੇਸ਼ਾਨੀ ਸੀ ਕਿ ਮੈਂ ਉਸ ਦੇ ਕਰੀਬ ਨਹੀਂ ਜਾ ਰਿਹਾ, ਪਰ ਇੱਕ ਦਿਨ ਮੇਰੀ ਬਰਦਾਸ਼ਤ ਦੀ ਹੱਦ ਖਤਮ ਹੋ ਚੁੱਕੀ ਸੀ ਜਦੋਂ ਉਸਨੇ ਖੁਦ ਹੀ ਮੇਰੇ ਬਹੁਤ ਜ਼ਿਆਦਾ ਕਰੀਬ ਆਉਣ ਦੀ ਕੋਸ਼ਿਸ਼ ਕੀਤੀ। ਸ਼ਾਇਦ ਉਸ ਦਾ ਖੁਦ ਤੇ ਕੰਟਰੋਲ ਨਹੀਂ ਰਿਹਾ ਸੀ ਅਤੇ ਉਹ ਮੇਰੇ ਸੀਨੇ ਲੱਗ ਗਈ। ਮੇਰੇ ਸਰੀਰ ਵਿੱਚੋਂ ਵੀ ਜਿਵੇਂ ਅੱਗ ਲੱਗ ਚੁੱਕੀ ਸੀ, ਪਰ ਮੈਨੂੰ ਰਾਗਨੀ ਦੀ ਇਹ ਹਰਕਤ ਬਿਲਕੁਲ ਪਸੰਦ ਨਹੀਂ ਆਈ ਸੀ। ਗੁੱਸੇ ਦੇ ਮਾਰੇ ਮੇਰਾ ਬੁਰਾ ਹਾਲ ਸੀ ਅਤੇ ਇਸ ਗੁੱਸੇ ਵਿੱਚ ਮੈਂ ਉਸ ਨੂੰ ਝਿੜਕ ਦਿੱਤਾ ਤਾਂ ਉਹ ਰੋਣ ਲੱਗੀ। ਮੈਂ ਤੁਹਾਡੀ ਪਤਨੀ ਹਾਂ, ਤੁਸੀਂ ਮੇਰੇ ਤੋਂ ਦੂਰ ਕਿਉਂ ਰਹਿੰਦੇ ਹੋ? ਮੈਂ ਉਸ ਨੂੰ ਕਿਹਾ, ਪਹਿਲਾਂ ਆਪਣੀ ਉਮਰ ਦੇਖ ਤੇ ਅਜਿਹੀਆਂ ਗੱਲਾਂ ਕਰੀਂ। ਮੇਰਾ ਗੁੱਸੇ ਵਿੱਚ ਬੁਰਾ ਹਾਲ ਸੀ। ਮੈਂ ਉਸ ਨੂੰ ਬਹੁਤ ਜ਼ਿਆਦਾ ਡਾਂਟ ਰਿਹਾ ਸੀ। ਨਾ ਜਾਣੇ ਕਿੰਨੀ ਬੁਰੀ ਗੱਲ ਸੁਣਾਈ ਤੇ ਘਰ ਛੱਡ ਕੇ ਚਲਾ ਗਿਆ। ਦੋ ਦਿਨ ਤੱਕ ਘਰ ਤੋਂ ਬਾਹਰ ਹੀ ਰਿਹਾ ਤੇ ਆਪਣਾ ਮੋਬਾਈਲ ਵੀ ਬੰਦ ਕਰ ਦਿੱਤਾ ਅਤੇ ਇਹ ਦੋ ਦਿਨ ਮੈਂ ਆਪਣੇ ਦੋਸਤ ਦੇ ਘਰ ਰਿਹਾ। ਮੈਂ ਦਿਮਾਗੀ ਤੌਰ ਤੇ ਬਹੁਤ ਜ਼ਿਆਦਾ ਪਰੇਸ਼ਾਨ ਸੀ। ਘਰ ਵਾਪਸ ਆਇਆ ਤਾਂ ਮਾਸੀ ਬਹੁਤ ਪਰੇਸ਼ਾਨ ਸੀ। ਉਹਨੇ ਕਿਹਾ ਕਿ ਮੈਨੂੰ ਪਤਾ ਸੀ ਤੂੰ ਮੇਰੀ ਬੇਟੀ ਨੂੰ ਛੱਡ ਕੇ ਚਲਾ ਜਾਏਗਾ, ਇਹ ਡਰ ਸੀ ਮੈਨੂੰ। ਮੈਂ ਦੇਖਿਆ ਕਿ ਰਾਗਨੀ ਦਾ ਰੰਗ ਪੀਲਾ ਪਿਆ ਹੋਇਆ ਸੀ ਅਤੇ ਉਸ ਦੀ ਤਬੀਅਤ ਵੀ ਠੀਕ ਨਹੀਂ ਲੱਗ ਰਹੀ ਸੀ। ਉਹ ਸ਼ਾਇਦ ਮੇਰੇ ਘਰ ਛੱਡ ਜਾਣ ਨਾਲ ਬਹੁਤ ਪਰੇਸ਼ਾਨ ਸੀ। ਮੈਨੂੰ ਪਹਿਲੀ ਵਾਰ ਆਪਣੀ ਗਲਤੀ ਦਾ ਅਹਿਸਾਸ ਹੋਇਆ ਸੀ। ਮੈਂ ਆਪਣੀ ਮਾਸੀ ਨੂੰ ਬਹਾਨਾ ਲਾਇਆ ਕਿ ਮੈਂ ਦੋ ਦਿਨ ਦੇ ਲਈ ਸ਼ਹਿਰ ਤੋਂ ਬਾਹਰ ਗਿਆ ਸੀ। ਰਾਤ ਨੂੰ ਚੁੱਪਚਾਪ ਜਿਹੀ ਲੱਗ ਰਹੀ ਸੀ। ਮੈਨੂੰ ਖੁਦ ਤੇ ਅਫਸੋਸ ਹੋਣ ਲੱਗਿਆ। ਮੈਨੂੰ ਉਸ ਨਾਲ ਅਜਿਹਾ ਵਿਵਹਾਰ ਨਹੀਂ ਕਰਨਾ ਚਾਹੀਦਾ ਸੀ। ਉਹ ਬੱਚੀ ਹੈ, ਅੱਜ ਬਹੁਤ ਹੀ ਨਾਜ਼ੁਕ ਉਮਰ ਦੇ ਵਿੱਚੋਂ ਗੁਜ਼ਰ ਰਹੀ ਹੈ ਅਤੇ ਉਸ ਨੂੰ ਅਜੇ ਪਿਆਰ ਨਾਲ ਸਮਝਾਉਣਾ ਚਾਹੀਦਾ, ਗੁੱਸੇ ਵਿੱਚ ਨਹੀਂ। ਮੈਂ ਕਮਰੇ ਵਿੱਚ ਗਿਆ ਤਾਂ ਰਾਗਨੀ ਆਪਣਾ ਕੰਬਲ ਚੱਕ ਕੇ ਸੋਫੇ ਤੇ ਜਾਣ ਲੱਗੀ, ਕਿਉਂਕਿ ਉਸ ਦਿਨ ਮੈਂ ਗੁੱਸੇ ਵਿੱਚ ਉਸ ਨੂੰ ਬਹੁਤ ਕੁਝ ਸੁਣਾ ਦਿੱਤਾ ਸੀ। ਉਸ ਦਿਨ ਮੈਂ ਗੁੱਸੇ ਵਿੱਚ ਕਹਿ ਵੀ ਦਿੱਤਾ ਸੀ ਕਿ ਤੂੰ ਅੱਜ ਤੋਂ ਬਾਅਦ ਮੇਰੇ ਨਾਲ ਬੈੱਡ ਤੇ ਨਹੀਂ ਸੋਵੇਂਗੀ, ਨਹੀਂ ਤਾਂ ਮੈਂ ਕਮਰੇ ਤੋਂ ਬਾਹਰ ਨਿਕਲ ਜਾਊਂਗਾ। ਮੈਨੂੰ ਆਪਣੀ ਗੱਲ ਯਾਦ ਆਈ ਤਾਂ ਮੈਂ ਰਾਗਨੀ ਨੂੰ ਕਿਹਾ। ਮੇਰੇ ਕਹਿਣ ਤੇ ਉਹ ਇੱਕਦਮ ਡਰ ਗਈ, ਕਹਿਣ ਲੱਗੀ, ਪਲੀਜ਼ ਕਮਰੇ ਤੋਂ ਬਾਹਰ ਜਾਣ ਦਿਓ, ਮੈਂ ਸੋਫੇ ਤੇ ਜਾ ਕੇ ਸੌਂ ਜਾਊਂਗੀ। ਉਸ ਦੀ ਗੱਲ ਸੁਣ ਕੇ ਮੈਂ ਸ਼ਰਮਿੰਦਾ ਹੋ ਗਿਆ। ਮੈਂ ਡੂੰਘੀ ਸਾਹ ਲਈ ਅਤੇ ਉੱਠ ਕੇ ਰਾਗਨੀ ਦੇ ਕੋਲ ਆਇਆ।
ਉਸ ਦਾ ਹੱਥ ਫੜਿਆ ਤੇ ਉਸ ਨੂੰ ਬੈੱਡ ਤੇ ਬਿਠਾ ਦਿੱਤਾ। I am sorry, ਮੈਂ ਗੁੱਸੇ ਵਿੱਚ ਤੈਨੂੰ ਬਹੁਤ ਕੁਝ ਗਲਤ ਬੋਲ ਗਿਆ। ਮੇਰੀ ਗੱਲ ਸੁਣ ਕੇ ਉਹ ਰੋਣ ਲੱਗੀ। ਰੋਂਦੇ ਹੋਏ ਮੇਰੇ ਨਾਲ ਲੱਗ ਗਈ। ਮੈਂ ਉਸ ਨੂੰ ਚਾਹ ਕੇ ਵੀ ਆਪਣੇ ਤੋਂ ਪਿੱਛੇ ਨਹੀਂ ਕਰ ਪਾਇਆ, ਹਾਲਾਂਕਿ ਉਸ ਨੂੰ ਹੋਰ ਆਪਣੇ ਨਾਲ ਲਗਾ ਲਿਆ। ਉਹ ਹਿਚਕੀਆਂ ਲੈ ਲੈ ਕੇ ਰੋ ਰਹੀ ਸੀ। ਕਹਿਣ ਲੱਗੀ, ਮੈਨੂੰ ਪਤਾ ਹੈ ਕਿ ਮੈਂ ਤੁਹਾਨੂੰ ਬਹੁਤ ਬੁਰੀ ਲੱਗਦੀ ਹਾਂ। ਮੰਮੀ ਦੇ ਮਜਬੂਰ ਕਰਨ ਤੇ ਤੁਸੀਂ ਮੇਰੇ ਨਾਲ ਵਿਆਹ ਕੀਤਾ ਹੈ। ਉਸ ਦੀ ਗੱਲ ਸੁਣ ਕੇ ਮੈਂ ਉਸ ਦਾ ਚਿਹਰਾ ਉੱਪਰ ਕੀਤਾ। ਮੈਂ ਕਿਹਾ, ਤੂੰ ਮੈਨੂੰ ਬੁਰੀ ਨਹੀਂ ਲੱਗਦੀ, ਹਾਲਾਂਕਿ ਬਹੁਤ ਵਧੀਆ ਲੱਗਦੀ ਆਂ। ਹੁਣ ਤੇਰੇ ਤੋਂ ਦੂਰ ਰਹਿਣਾ ਮੈਨੂੰ ਮੁਸ਼ਕਿਲ ਲੱਗਣ ਲੱਗਿਆ ਹੈ ਅਤੇ ਤੇਰੇ ਕੋਲ ਮੈਂ ਆ ਨਹੀਂ ਸਕਦਾ ਕਿਉਂਕਿ ਤੂੰ ਬਹੁਤ ਘੱਟ ਉਮਰ ਦੀ ਆਂ। ਮੈਂ ਤੈਨੂੰ ਇੰਨੇ ਘੱਟ ਉਮਰ ਵਿੱਚ ਕਿਸੇ ਮੁਸੀਬਤ ਵਿੱਚ ਨਹੀਂ ਪਾਉਣਾ ਚਾਹੁੰਦਾ। ਮੈਂ ਅੱਜ ਉਸ ਨੂੰ ਆਪਣਾ ਡਰ ਦੱਸ ਦਿੱਤਾ ਸੀ।
ਮੈਨੂੰ ਲੱਗਿਆ ਕਿ ਇਹ ਸੁਣ ਕੇ ਉਸ ਨੂੰ ਸਕੂਨ ਮਿਲ ਜਾਵੇਗਾ, ਪਰ ਉਹ ਤਾਂ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ ਸੀ ਅਤੇ ਕਿਸੇ ਡੂੰਘੀ ਸੋਚ ਵਿੱਚ ਡੁੱਬ ਗਈ ਸੀ। ਸਮਾਂ ਕੁਝ ਹੋਰ ਅੱਗੇ ਵਧਿਆ ਤੇ ਰਾਗਣੀ ਦਾ ਪੇਟ ਫੁੱਲਣ ਲੱਗਿਆ। ਉਸ ਦੀ ਰੰਗਤ ਵੀ ਪੀਲੀ ਪੈਣ ਲੱਗੀ। ਮਾਸੀ ਵੀ ਉਹਨਾਂ ਦਿਨਾਂ ਵਿੱਚ ਕੁਝ ਜ਼ਿਆਦਾ ਹੀ ਚੁੱਪਚਾਪ ਸੀ, ਕਾਫੀ ਬਿਮਾਰ ਵੀ ਰਹਿਣ ਲੱਗੀ ਸੀ। ਮੈਂ ਮਾਸੀ ਨੂੰ ਰਾਗਣੀ ਦੇ ਬਾਰੇ ਕਿਹਾ ਕਿ ਉਸ ਨੂੰ ਡਾਕਟਰ ਦੇ ਕੋਲ ਲੈ ਜਾਈਏ, ਤਾਂ ਮਾਸੀ ਕਹਿਣ ਲੱਗੀ, ਮੈਂ ਉਸ ਨੂੰ ਡਾਕਟਰ ਦੇ ਕੋਲ ਲੈ ਗਈ ਸੀ, ਉਸ ਨੂੰ ਦਵਾਈ ਦੇ ਰਹੀ ਹਾਂ ਤੇ ਠੀਕ ਹੋ ਜਾਏਗੀ। ਮਾਸੀ ਦੀ ਤਬੀਅਤ ਬਹੁਤ ਜ਼ਿਆਦਾ ਵਿਗੜ ਗਈ ਸੀ। ਉਸ ਦੇ ਸੀਨੇ ਵਿੱਚ ਫਿਰ ਤੋਂ ਤੇਜ਼ ਦਰਦ ਉੱਠ ਰਿਹਾ ਸੀ। ਮੈਂ ਜਦੋਂ ਤੱਕ ਉਸ ਨੂੰ ਹਸਪਤਾਲ ਲੈ ਕੇ ਗਿਆ, ਉਹ ਦਮ ਤੋੜ ਚੁੱਕੀ ਸੀ। ਇਹ ਸਦਮਾ ਰਾਗਣੀ ਦੇ ਲਈ ਵੀ ਬਹੁਤ ਵੱਡਾ ਸੀ। ਉਸ ਸਮੇਂ ਮੈਂ ਹੀ ਉਸ ਨੂੰ ਸੰਭਾਲਣਾ ਸੀ, ਪਰ ਹੁਣ ਮੈਨੂੰ ਪਰ ਹੁਣ ਮੈਨੂੰ ਮਹਿਸੂਸ ਹੋਇਆ ਕਿ ਉਸ ਦਾ ਪੇਟ ਬਹੁਤ ਜ਼ਿਆਦਾ ਵੱਡਾ ਹੋਣ ਲੱਗਿਆ ਹੈ। ਮੈਂ ਉਸ ਨੂੰ ਡਾਕਟਰ ਦੇ ਕੋਲ ਲੈ ਕੇ ਗਿਆ। ਡਾਕਟਰ ਨੇ ਅਲਟਰਾਸਾਊਂਡ ਕੀਤੀ ਅਤੇ ਜੋ ਕੁਝ ਉਸਨੇ ਮੈਨੂੰ ਦੱਸਿਆ, ਮੇਰੇ ਹੋਸ਼ ਉੱਡ ਗਏ। ਡਾਕਟਰ ਕਹਿਣ ਲੱਗਿਆ ਕਿ ਤੁਹਾਡੀ ਪਤਨੀ ਪੰਜ ਮਹੀਨੇ ਦੀ ਪ੍ਰੈਗਨੈਂਟ ਹੈ। ਇਹ ਸੁਣ ਕੇ ਤਾਂ ਮੇਰਾ ਦਿਮਾਗ ਘੁੰਮ ਗਿਆ। ਮੈਂ ਜਿਵੇਂ ਬੱਚੀ ਸਮਝ ਰਿਹਾ ਸੀ ਤੇ ਉਸ ਨੂੰ ਬੱਚੀ ਸਮਝ ਕੇ ਉਸ ਦੇ ਕੋਲ ਨਹੀਂ ਜਾਂਦਾ ਸੀ। ਉਹ ਘੱਟ ਉਮਰ ਵਿੱਚ ਹੀ ਇਹ ਕੀ ਕੁਝ ਕਰ ਬੈਠੀ ਸੀ ਅਤੇ ਆਪਣਾ ਗੁਨਾਹ ਛੁਪਾਉਣ ਦੇ ਲਈ ਮੇਰੇ ਨਾਲ ਵਿਆਹ ਕਰਵਾਇਆ ਸੀ। ਮਾਸੀ ਦੀ ਜਲਦਬਾਜ਼ੀ ਹੁਣ ਮੈਨੂੰ ਸਮਝ ਆਈ ਸੀ। ਰਾਗਣੀ ਦਾ ਮੇਰੇ ਕਰੀਬ ਆਉਣਾ ਮੈਨੂੰ ਹੁਣ ਸਮਝ ਆਇਆ ਸੀ। ਮੇਰੀ ਅਕਲ ਹੈਰਾਨ ਸੀ, ਇੰਨੀ ਜਿਹੀ ਉਮਰ ਵਿੱਚ ਰਾਗਣੀ ਸਭ ਕੁਝ ਕਿਵੇਂ ਕਰ ਸਕਦੀ ਹੈ। ਡਾਕਟਰ ਕਹਿਣ ਲੱਗੀ ਕਿ ਤੁਹਾਡੀ ਪਤਨੀ ਬਹੁਤ ਘੱਟ ਉਮਰ ਦੀ ਹੈ, ਉਸ ਦਾ ਬਹੁਤ ਖਿਆਲ ਰੱਖੋ, ਨਹੀਂ ਤਾਂ ਡਿਲੀਵਰੀ ਵਿੱਚ ਮੁਸ਼ਕਿਲ ਪੈਦਾ ਹੋ ਸਕਦੀ ਹੈ। ਮੈਂ ਜਦੋਂ ਘਰ ਵਾਪਸ ਆਇਆ ਤਾਂ ਰਾਗਣੀ ਨੂੰ ਕਮਰੇ ਵਿੱਚ ਲੈ ਗਿਆ, ਉਸ ਨੂੰ ਬੈੱਡ ਤੇ ਲਿਜਾ ਕੇ ਪਾ ਦਿੱਤਾ। ਮੈਂ ਕਿਹਾ, ਮੈਨੂੰ ਨਹੀਂ ਪਤਾ ਸੀ ਕਿ ਇੰਨੀ ਘੱਟ ਉਮਰ ਵਿੱਚ ਤੂੰ ਇਹ ਸਭ ਕੁਝ ਵੀ ਕਰ ਸਕਦੀ ਆਂ। ਤੈਨੂੰ ਤੇ ਮਾਸੀ ਨੂੰ ਮੈਂ ਹੀ ਮਿਲਿਆ ਸੀ ਤੁਹਾਡਾ ਇਹ ਗੁਨਾਹ ਛੁਪਾਉਣ ਲਈ। ਰਾਗਣੀ ਕਹਿਣ ਲੱਗੀ, ਮੇਰਾ ਕੋਈ ਦੋਸਤ ਨਹੀਂ ਹੈ, ਮੇਰੇ ਆਟੋ ਡਰਾਈਵਰ ਨੇ ਜ਼ਬਰਦਸਤੀ ਮੇਰੇ ਨਾਲ। ਇਹ ਕਹਿ ਕੇ ਉਹ ਰੋਣ ਲੱਗੀ। ਕਹਿਣ ਲੱਗੀ, ਮੰਮੀ ਮੈਨੂੰ ਡਾਕਟਰ ਦੇ ਕੋਲ ਲੈ ਗਈ ਸੀ, ਪਰ ਡਾਕਟਰ ਨੇ ਅਬੋਰਸ਼ਨ ਨੂੰ ਮਨਾ ਕਰ ਦਿੱਤਾ ਕਿ ਮੈਂ ਬਹੁਤ ਘੱਟ ਉਮਰ ਦੀ ਹਾਂ ਅਤੇ ਇੰਨੀ ਤਕਲੀਫ ਨਹੀਂ ਸਹਿ ਸਕਦੀ। ਮੈਂ ਇਹ ਸੁਣ ਕੇ ਸਿਰ ਫੜ ਕੇ ਬੈਠ ਗਿਆ। ਰਾਗਣੀ ਕਹਿਣ ਲੱਗੀ, ਮੈਨੂੰ ਤਲਾਕ ਨਾ ਦਿਓ, ਬੇਸ਼ੱਕ ਤੁਸੀਂ ਦੂਸਰਾ ਵਿਆਹ ਕਰਵਾ ਲਓ, ਪਰ ਮੈਨੂੰ ਇਕੱਲੇ ਨਾ ਛੱਡਿਓ। ਮੇਰਾ ਕੋਈ ਦੋਸ਼ ਨਹੀਂ ਹੈ।
ਉਹ ਮੇਰੇ ਕਦਮਾਂ ਵਿੱਚ ਬੈਠੀ ਹੋਈ ਸੀ, ਪਰ ਮੈਂ ਉਸ ਦੇ ਵੱਲ ਦੇਖ ਵੀ ਨਹੀਂ ਰਿਹਾ ਸੀ। ਉਸਨੇ ਅਤੇ ਉਸ ਦੀ ਮਾਂ ਨੇ ਮੈਨੂੰ ਜੋ ਧੋਖਾ ਦਿੱਤਾ ਸੀ, ਉਹ ਮੈਨੂੰ ਸਹਿ ਨਹੀਂ ਹੋ ਰਿਹਾ ਸੀ। ਮੈਂ ਉਸ ਨੂੰ ਧੱਕਾ ਦੇ ਕੇ ਕਮਰੇ ਤੋਂ ਬਾਹਰ ਕੱਢ ਦਿੱਤਾ, ਹਮੇਸ਼ਾ ਦੇ ਲਈ। ਮੈਂ ਕਾਫੀ ਦਿਨਾਂ ਤੋਂ ਦੁਬਈ ਜਾਣ ਦੀ ਤਿਆਰੀ ਕਰ ਰਿਹਾ ਸੀ। ਮੈਂ ਸੋਚ ਰਿਹਾ ਸੀ ਕਿ ਮੈਂ ਰਾਗਣੀ ਨੂੰ ਉਸ ਦੀ ਮਾਂ ਦੇ ਕੋਲ ਛੱਡ ਕੇ ਦੁਬਈ ਚਲਾ ਜਾਊਂਗਾ। ਚਾਰ ਪੰਜ ਸਾਲ ਬਾਅਦ ਆਊਂਗਾ, ਜਦੋਂ ਤੱਕ ਰਾਗਣੀ ਲਗਭਗ ਉੱਨੀ ਵੀਹ ਸਾਲ ਦੀ ਹੋ ਜਾਵੇਗੀ ਅਤੇ ਫਿਰ ਮੈਂ ਉਸ ਦੇ ਨਾਲ ਆਪਣੇ ਵਿਆਹ ਦੀ ਜ਼ਿੰਦਗੀ ਦੀ ਸ਼ੁਰੂਆਤ ਕਰੂੰਗਾ। ਪਰ ਅੱਜ ਤਾਂ ਸੱਚ ਮੇਰੇ ਸਾਹਮਣੇ ਖੁੱਲ੍ਹ ਕੇ ਆ ਗਿਆ ਸੀ। ਮੇਰੀ ਹਸਤੀ ਨੂੰ ਹਿਲਾ ਕੇ ਰੱਖ ਦਿੱਤਾ ਸੀ। ਦੁਬਈ ਜਾਣ ਦੇ ਲਈ ਮੇਰੇ ਸਾਰੇ ਪੇਪਰ ਤਿਆਰ ਸਨ। ਮੈਂ ਅਗਲੇ ਦਿਨ ਰਾਗਣੀ ਨੂੰ ਬਿਨਾਂ ਦੱਸੇ ਦੁਬਈ ਚਲਾ ਗਿਆ। ਉਸ ਸਮੇਂ ਮੇਰੇ ਦਿਮਾਗ ਵਿੱਚ ਬਿਲਕੁਲ ਨਹੀਂ ਆਇਆ ਸੀ ਕਿ ਉਹ ਇਕੱਲੀ ਲੜਕੀ ਹੈ, ਉਹ ਇੱਕ ਮਾਂ ਬਣਨ ਵਾਲੀ ਸੀ ਅਤੇ ਹੁਣ ਤਾਂ ਉਸਦੇ ਕੋਲ ਉਸਦੀ ਮਾਂ ਵੀ ਨਹੀਂ, ਉਹ ਇਕੱਲੀ ਸੀ, ਉਸਦਾ ਕੀ ਹੋਵੇਗਾ? ਮੈਂ ਬਿਲਕੁਲ ਵੀ ਨਹੀਂ ਸੋਚਿਆ। ਉਸ ਸਮੇਂ ਮੈਂ ਬਸ ਗੁੱਸੇ ਵਿੱਚ ਸੀ ਅਤੇ ਗੁੱਸੇ ਵਿੱਚ ਇਹ ਫੈਸਲਾ ਕਰ ਲਿਆ ਸੀ। ਮੈਂ ਉਸ ਨੂੰ ਛੱਡ ਕੇ ਦੁਬਈ ਆ ਗਿਆ ਅਤੇ ਕੰਮ ਦੀ ਤਲਾਸ਼ ਵਿੱਚ ਲੱਗ ਗਿਆ। ਕੁਝ ਮਹੀਨੇ ਬਾਅਦ ਮੈਨੂੰ ਇੱਕ ਵਧੀਆ ਜਗ੍ਹਾ ਤੇ ਨੌਕਰੀ ਮਿਲ ਗਈ ਸੀ ਅਤੇ ਮੈਂ ਆਪਣੀ ਜ਼ਿੰਦਗੀ ਵਿੱਚ ਵਿਅਸਤ ਹੋ ਗਿਆ। ਮੈਨੂੰ ਨਹੀਂ ਪਤਾ ਮੇਰੇ ਪਿੱਛੇ ਰਾਗਣੀ ਦਾ ਕੀ ਹੋਵੇਗਾ, ਪਰ ਜੋ ਕੁਝ ਮੈਂ ਕੀਤਾ ਸੀ ਸ਼ਾਇਦ ਗਲਤ ਕੀਤਾ ਸੀ ਅਤੇ ਇਹ ਅਹਿਸਾਸ ਮੈਨੂੰ ਚੈਨ ਨਹੀਂ ਲੈਣ ਦੇ ਰਿਹਾ ਸੀ। ਮੈਂ ਰਾਤਾਂ ਨੂੰ ਉੱਠ ਕੇ ਬਹਿ ਜਾਂਦਾ, ਰਾਗਣੀ ਦੇ ਖਿਆਲ ਮੈਨੂੰ ਪਰੇਸ਼ਾਨ ਕਰਦੇ ਸੀ ਅਤੇ ਇਸ ਤਰ੍ਹਾਂ ਹੀ ਉੱਥੇ ਵਕਤ ਗੁਜ਼ਰਦਾ ਰਿਹਾ ਅਤੇ ਦੋ ਸਾਲ ਬੀਤ ਗਏ ਤੇ ਦੋ ਸਾਲ ਦੇ ਬਾਅਦ ਮੈਂ ਹਿੰਦੁਸਤਾਨ ਵਾਪਸ ਆ ਗਿਆ ਸੀ, ਕਿਉਂਕਿ ਮੇਰਾ ਦੋ ਸਾਲ ਦਾ ਕੰਟਰੈਕਟ ਸੀ ਅਤੇ ਉਹ ਖਤਮ ਹੋ ਚੁੱਕਿਆ ਸੀ। ਹੁਣ ਮੈਨੂੰ ਦੋ ਮਹੀਨੇ ਦੀਆਂ ਛੁੱਟੀਆਂ ਮਿਲ ਗਈਆਂ ਸੀ। ਸੱਚ ਕਹਾਂ ਤਾਂ ਸਿਰਫ ਰਾਗਣੀ ਦੀ ਖਾਤਰ ਹਿੰਦੁਸਤਾਨ ਆਇਆ ਸੀ, ਨਹੀਂ ਤਾਂ ਹਿੰਦੁਸਤਾਨ ਵਿੱਚ ਮੇਰਾ ਸੀ ਕੌਣ? ਅਤੇ ਮੇਰਾ ਜੋ ਦੋ ਸਾਲ ਦਾ ਐਗਰੀਮੈਂਟ ਸੀ, ਉਸ ਦੇ ਖਤਮ ਹੁੰਦੇ ਹੀ ਮੈਂ ਸਿੱਧਾ ਹਿੰਦੁਸਤਾਨ ਆਇਆ ਸੀ। ਮੈਂ ਇੱਕ ਵਾਰ ਆਪਣੀਆਂ ਅੱਖਾਂ ਵਿੱਚ ਦੇਖ ਲੈਣਾ ਚਾਹੁੰਦਾ ਸੀ ਕਿ ਰਾਗਣੀ ਠੀਕ ਹੈ ਜਾਂ ਨਹੀਂ। ਉਸ ਦੇ ਬਾਅਦ ਮੈਂ ਨਿਯੰਤਰਿਤ ਹੋ ਜਾਂਦਾ, ਪਰ ਘਰ ਆ ਕੇ ਜੋ ਮੈਂ ਦੇਖਿਆ, ਮੇਰੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਸੀ। ਕੀ ਇਹ ਵਾਕਿਆ ਹੀ ਰਾਗਣੀ ਸੀ? ਉਹ ਸਾਹਮਣੇ ਸੋਫੇ ਤੇ ਪਈ ਹੋਈ ਸੀ। ਚਿਹਰਾ ਇਸ ਤਰ੍ਹਾਂ ਜਿਵੇਂ ਕਿਸੇ ਨੇ ਪੀਲਾ ਰੰਗ ਲਗਾ ਦਿੱਤਾ ਹੋਵੇ। ਹੱਥ ਪੈਰ ਸੁੱਕ ਕੇ ਲੱਕੜੀ ਦੇ ਸਮਾਨ ਹੋ ਗਏ ਸਨ। ਮੈਂ ਤੜਫ ਕੇ ਉਸਦੇ ਕੋਲ ਪਹੁੰਚਿਆ ਸੀ। ਉਸਨੇ ਅੱਖਾਂ ਖੋਲ੍ਹੀਆਂ। ਉਸਨੇ ਅੱਖਾਂ ਖੋਲ੍ਹ ਕੇ ਮੁਸ਼ਕਿਲ ਨਾਲ ਮੈਨੂੰ ਦੇਖਿਆ। ਮੈਨੂੰ ਦੇਖ ਕੇ ਸ਼ਾਇਦ ਉਸਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਸਨੇ ਮੈਨੂੰ ਛੂਹ ਕੇ ਮਹਿਸੂਸ ਕੀਤਾ। ਮੈਂ ਕਿਹਾ, ਰਾਗਣੀ। ਰਾਗਣੀ ਬੋਲੀ, ਹਾਂ, ਮੈਂ ਹਾਂ ਰਾਗਣੀ। ਅਤੇ ਫਿਰ ਉਸਦੀਆਂ ਅੱਖਾਂ ਵਿੱਚ ਹੰਝੂ ਵਹਿ ਚੱਲੇ ਅਤੇ ਬੋਲੀ, ਤੇਰੇ ਜਾਣ ਤੋਂ ਬਾਅਦ ਮੈਂ ਬਹੁਤ ਤਕਲੀਫ ਸਹੀ ਹੈ। ਪਤਾ ਨਹੀਂ ਪਰਮਾਤਮਾ ਨੇ ਹੁਣ ਤੱਕ ਮੈਨੂੰ ਜਿਉਂਦੀ ਕਿਉਂ ਰੱਖਿਆ ਹੈ, ਨਹੀਂ ਤਾਂ ਸ਼ਾਇਦ ਮੈਂ ਮਰ ਤਾਂ ਉਸ ਦਿਨ ਹੀ ਜਾਂਦੀ ਜਦੋਂ ਮੈਂ ਇੱਕ ਮਰੇ ਹੋਏ ਬੱਚੇ ਨੂੰ ਜਨਮ ਦਿੱਤਾ ਸੀ। ਉਹ ਤਕਲੀਫ ਯਾਦ ਕਰਦੀ ਹਾਂ ਤਾਂ ਹੁਣ ਵੀ ਸਹਿਮ ਜਾਂਦੀ ਹਾਂ। ਉਸ ਸਮੇਂ ਮੈਨੂੰ ਤਸੱਲੀ ਦੇਣ ਵਾਲਾ ਕੋਈ ਵੀ ਆਪਣਾ ਨਹੀਂ ਸੀ। ਉਹ ਆਪਣੇ ਆਪ ਦੀ ਬੀਤੀ ਸੁਣਾ ਰਹੀ ਸੀ ਅਤੇ ਮੈਂ ਬਸ ਉਸ ਨੂੰ ਸੁਣ ਰਿਹਾ ਸੀ। ਮੇਰਾ ਦਿਲ ਉਸ ਦੀ ਹਾਲਤ ਤੇ ਖੂਨ ਦੇ ਹੰਝੂ ਰੋ ਰਿਹਾ ਸੀ। ਉਸ ਦੀ ਹਾਲਤ ਦਾ ਜ਼ਿੰਮੇਵਾਰ ਸਿਰਫ ਮੈਂ ਹੀ ਸੀ। ਉਹ ਕਹਿਣ ਲੱਗੀ, ਤੇਰੇ ਜਾਣ ਤੋਂ ਬਾਅਦ ਮੇਰਾ ਕੋਈ ਨਹੀਂ ਸੀ। ਪਾਪਾ ਦੀ ਜੋ ਪੈਨਸ਼ਨ ਆਉਂਦੀ ਸੀ, ਉਸ ਨਾਲ ਮੈਂ ਆਪਣਾ ਖਰਚਾ ਚਲਾ ਰਹੀ ਸੀ।
ਪਰ ਜ਼ਿੰਦਗੀ ਜਿਉਣ ਦੀ ਕੋਈ ਉਮੰਗ ਨਹੀਂ ਬਚੀ ਸੀ। ਬਸ ਮਰ ਜਾਣ ਦੀਆਂ ਦੁਆਵਾਂ ਕਰਿਆ ਕਰਦੀ ਸੀ। ਮੈਂ ਤੈਨੂੰ ਇਸ ਗੱਲ ਦਾ ਕਸੂਰਵਾਰ ਵੀ ਨਹੀਂ ਠਹਿਰਾਉਂਦੀ, ਕਿਉਂਕਿ ਤੇਰੇ ਨਾਲ ਵੀ ਧੋਖਾ ਹੀ ਹੋਇਆ ਸੀ। ਪਰ ਸ਼ਾਇਦ ਗਲਤੀ ਇਸ ਵਿੱਚ ਮੇਰੀ ਵੀ ਨਹੀਂ ਸੀ। ਜੋ ਕੁਝ ਹੋਇਆ ਮੇਰੇ ਨਾਲ, ਉਹ ਜ਼ਬਰਦਸਤੀ ਕੀਤਾ ਗਿਆ ਸੀ। ਮੈਂ ਉਸ ਨੂੰ ਬਾਹਾਂ ਵਿੱਚ ਉਠਾ ਲਿਆ। ਮੈਂ ਉਸ ਨੂੰ ਬਾਹਾਂ ਵਿੱਚ ਉਠਾ ਕੇ ਹਸਪਤਾਲ ਲੈ ਗਿਆ। ਉਸ ਦੇ ਸਾਰੇ ਚੈੱਕਅਪ ਹੋਣ ਤੋਂ ਬਾਅਦ ਪਤਾ ਲੱਗਿਆ ਕਿ ਉਸ ਨੂੰ ਟੀਬੀ ਹੋ ਗਿਆ ਸੀ। ਉੱਥੇ ਉਸ ਦਾ ਇਲਾਜ ਕਰਵਾਉਣ ਲੱਗਿਆ ਪੂਰਾ ਇੱਕ ਸਾਲ ਲੱਗ ਗਿਆ ਸੀ। ਮੈਂ ਉਸ ਤੋਂ ਹੱਥ ਜੋੜ ਕੇ ਮਾਫ਼ੀ ਮੰਗ ਲਈ। ਮੈਂ ਕਿਹਾ, ਮੈਨੂੰ ਮਾਫ਼ ਕਰ ਦਿਓ, ਜੋ ਕੁਝ ਕੀਤਾ ਮੈਂ ਗੁੱਸੇ ਵਿੱਚ ਕਦਮ ਉਠਾ ਲਿਆ ਸੀ। ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਰਾਗਨੀ ਦਾ ਦਿਲ ਵਾਕਿਆ ਬਹੁਤ ਵੱਡਾ ਸੀ। ਉਸ ਨੇ ਮੈਨੂੰ ਮਾਫ਼ ਕਰ ਦਿੱਤਾ। ਉਸ ਦਿਨ ਮੈਂ ਰਾਗਨੀ ਨੂੰ ਸੱਚੇ ਦਿਲ ਤੋਂ ਆਪਣੀਆਂ ਬਾਹਾਂ ਵਿੱਚ ਲਿਆ ਸੀ। ਉਸ ਨੂੰ ਆਪਣੀ ਪਤਨੀ ਸਵੀਕਾਰ ਕੀਤਾ। ਅਸੀਂ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕੀਤੀ ਸੀ। ਤਾਂ ਦੋਸਤੋ, ਮੇਰੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਜੇਕਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਅਤੇ ਕਹਾਣੀ ਨੂੰ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।